ਐਵੇਂ ਤੂੰ ਗੁੱਸੇ ਹੋ ਗਈ, ਮਨ ਦੇ ਵਿੱਚ ਗੁੱਸਾ ਪਾਲੀ ਬੈਠੀ ਹੈ ਵੀ ਦੱਸ ਮੈਨੂੰ ਪੁੱਛ ਕੇ ਛੱਡਣਾ ਸੀ ਨਾ।
ਨਹੀਂ ਨਹੀਂ, ਗੁੱਸਾ ਕਾਹਦਾ ਬਾਈ, ਕੋਈ ਗੁੱਸਾ ਨਹੀਂ।
ਠੀਕ ਹੈ ਨਾ?
ਨਾ ਨਾ, ਗੁੱਸਾ ਨਹੀਂ।
ਮੈਂ ਤਾਂ ਹੁਣ ਆਇਆ, ਉਹ ਬੈਠੀ ਬਾਹਰ, ਮੈਂ ਕਿਹਾ ਤੈਨੂੰ ਕੀ ਹੋ ਗਿਆ? ਮਗਰੋਂ ਉਹ ਹੰਝੂ ਜੇ ਸਿੱਟੀ ਬੈਠੀ ਆ ਅੱਖਾਂ 'ਚ।
ਕੋਈ ਨਹੀਂ ਬਾਈ।
ਕਹਿੰਦੀ ਬਿੰਦਰ ਇੰਨੇ ਸਾਲ ਹੋ ਗਏ, ਕਹਿੰਦੀ ਅੱਜ ਤੱਕ ਕਹਿੰਦੀ ਮੇਰੇ ਮੂਹਰੇ ਕਦੇ ਬੋਲੀ ਨਹੀਂ ਸੀ, ਅੱਜ ਕਹਿੰਦੀ ਉਹ ਤਾਂ ਮੇਰੇ ਗਲ ਪੈ ਗਈ।
ਨਾ ਨਾ ਬਾਈ, ਗਲ ਪੈਣ ਵਾਲੀ ਤਾਂ ਗੱਲ ਹੀ ਨਹੀਂ। ਤੂੰ ਇੱਥੇ ਸੱਦ ਲੈ ਭਾਬੀ ਨੂੰ, ਜੇ ਮੈਂ ਉਹਨੂੰ ਕੁਝ ਹੋਰ ਆਖਿਆ।
ਨਹੀਂ, ਜੇ ਹੁਣ ਤੂੰ ਉਹਦੇ ਨਾਲ ਚੱਜ ਨਾਲ ਬੋਲੀ ਨਹੀਂ, ਉਹਦੇ ਨਾਲ ਗੱਲ ਨਹੀਂ ਕੀਤੀ, ਉਹ ਗਲ ਪੈਣੀ ਹੁੰਦਾ ਹੈ।
ਚੱਲ ਕੋਈ ਨਹੀਂ, ਕੋਈ ਨਹੀਂ, ਮੇਰੀ ਭਾਬੀ ਨੂੰ ਮੈਂ ਆਪੇ ਮਨਾ ਲੂੰਗੀ।
ਠੀਕ ਹੈ ਨਾ? ਬਾਹਲੀ ਗੱਲ ਮੈਂ ਉਹਨੂੰ ਬੁਲਾ ਲੈਂਦਾ। ਇਹ ਮਨਿੰਦਰ ਦੀ ਬੇਬੇ, ਉਰੇ ਆ ਕੇ, ਕੀ ਕਰਦੀ ਐ?
ਆਉਣੀ ਆ।
ਮੈਨੂੰ ਲੱਗਦਾ ਕੱਪੜੇ ਕੁੱਪੜੇ ਧੋਂਦੀ ਹੈ, ਪਾਣੀ ਜੇ ਦੀ ਆਵਾਜ਼ ਆਈ ਜਾਂਦੀ ਹੈ।
ਉਹ ਨਹੀਂ ਨਹੀਂ, ਉੱਥੇ ਬੈਠੀ ਸੀਗੀ, ਕਿਤੇ ਨਹੀਂ ਕੁਛ ਕਰਦੀ। ਆ ਇੱਥੇ ਬੈਠ ਇੱਥੇ। ਹਾਂ ਲੈ, ਕੱਢ ਲਓ ਹੁਣ ਆਪਸ 'ਚ ਇੱਕ ਦੂਜੇ ਨਾਲ ਜਿਹੜਾ ਕੋਈ ਗੁੱਸਾ ਗਿੱਲਾ ਹੈਗਾ।
ਬਈ ਮੈਨੂੰ ਤਾਂ ਕੋਈ ਗੁੱਸਾ ਨਹੀਂਗਾ। ਇਹੀ ਹੁਣ ਮੂੰਹ, ਹੁਣ ਇਹਨੇ ਦੇਖ ਲੈ ਕਿਵੇਂ ਮੂੰਹ ਕਰ ਛੱਡਿਆ, ਦੂਜੇ ਪਾਸੇ ਮੂੰਹ ਬਣਾ ਕੇ ਬਹਿ ਗਈ।
ਨਾ ਹੁਣ ਐ ਬੈਠੀ ਐ, ਤੂੰ ਬੈਠੀ ਐ, ਕਦੇ ਤੂੰ ਕਹਿੰਦੀ ਨਹੀਂ ਬਿੰਦਰ ਮੇਰੇ ਨਾਲ ਚੱਜ ਨਾਲ ਹੀ ਬੋਲਦੀ।
ਬਿੰਦਰੇ, ਤੈਨੂੰ ਪਤਾ ਗਾ, ਜਿੰਨੇ ਟਾਈਮ ਦੀ ਵੀ ਤੂੰ ਇਸ ਘਰ ਦੇ ਵਿੱਚ ਰਹਿੰਦੀ ਆ ਨਾ, ਆਪਾਂ ਕਦੇ ਨਹੀਂ ਬੋਲੀਆਂ ਹੈਗੀਆਂ ਉੱਚੀ ਆਵਾਜ਼ 'ਚ, ਨਾ ਕਦੇ ਆਪਾਂ ਲੜੀਆਂ। ਤੇ ਅੱਜ ਜਦੋਂ ਤੂੰ ਮੇਰੇ ਨਾਲ ਐਵੇਂ ਗੱਲ ਕੀਤੀ ਨਾ, ਸੱਚੀ ਮੈਨੂੰ ਬਹੁਤ ਦੁੱਖ ਲੱਗਿਆ। ਮੈਨੂੰ ਆਏਂ ਸੀ ਕਿ ਬਿੰਦਰ ਮੇਰੇ ਨਾਲ ਬਹੁਤ ਗੁੱਸੇ ਹੈਗੀ।
ਓਹੋ ਭਾਬੀ, ਮੈਂ ਕਾਹਦੇ ਨਾਲ ਗੁੱਸੇ ਹੋਣਾ ਭਲਾ? ਤੈਨੂੰ ਹੀ ਵਹਿਮ ਹੋ ਗਿਆ। ਪਰ ਮੇਰੇ ਥਾਂ ਤੇ ਤੂੰ ਹੁੰਦੀ, ਤੂੰ ਵੀ ਇਹੀ ਸੋਚਦੀ ਜੋ ਮੈਂ ਸੋਚਿਆ ਸੀ ਵੀ ਦੇਖੀ ਇਹਨਾਂ ਨੇ ਐਵੇਂ ਹੀ ਉਹਨੂੰ ਛੱਡਤਾ, ਕਿਉਂ ਛੱਡਿਆ, ਕਾਹਦੇ ਪਿੱਛੇ ਛੱਡਿਆ। ਬਾਕੀ ਮਨਾਂ ਦੇ ਵਹਿਮ ਤਾਂ ਹੋ ਹੀ ਜਾਂਦੇ ਆ। ਖੈਰ ਚੱਲ ਕੋਈ ਨਹੀਂ ਭਾਬੀ, ਜਿਹੜਾ ਕੁਝ ਹੋ ਗਿਆ ਹੁਣ ਉਹਨੂੰ ਛੱਡ, ਅੱਗੇ ਆਪਦੇ ਘਰ ਬਾਰੇ ਸੋਚੋ ਆਪਾਂ।
ਚਲ ਠੀਕ ਆ ਬਿੰਦਰੇ।
ਹਾਂ, ਨਾਲੇ
ਬਸ ਤੂੰ ਨਾ ਮੇਰੇ ਨਾਲ ਗੁੱਸੇ ਨਾ ਹੋਇਆ ਕਰ।
ਉਹ ਕਿਤੇ ਨਹੀਂ ਗੁੱਸੇ ਹੁੰਦੀ, ਐਵੇਂ ਤੈਨੂੰ ਵਹਿਮ ਹੋ ਗਿਆ। ਇਹ ਕਹਿੰਦੀ ਮੈਂ ਤਾਂ ਐਡੀ ਗੱਲ ਹੀ ਨਹੀਂ ਕੀਤੀ ਜਿਹੜੀ ਤੂੰ ਗੱਲਾਂ ਦੱਸੀ ਜਾਂਦੀ ਹੈ।
ਕਿਹਾ ਤਾਂ ਹੈਗਾ ਤੀ।
ਚੱਲ ਗੁੱਸਾ, ਇਹਦਾ ਵੀ ਗੁੱਸਾ ਜਾਇਜ਼ ਉਹ ਇਹਦਾ ਗੁੱਸਾ ਜਾਇਜ਼ ਹੈ ਫਿਰ।
ਗੁੱਸੇ 'ਚ ਕਹਿਤਾ। ਚੱਲ ਕੋਈ ਨਾ।
ਠੀਕ ਹੈ ਨਾ, ਤੇਥੋਂ ਵੱਡੀ ਹੈ ਇਹ।
ਫਿਰ ਮੈਂ ਕਿਹੜਾ ਇਹਨੂੰ ਕੁਝ ਕਹਿਨੀ ਆ? ਮੈਨੂੰ ਪਤਾ ਹੈ ਮਨਿੰਦਰ ਦਾ ਬਹੁਤ ਕਰਦਾ, ਬਹੁਤ ਫਿਕਰ ਹੈਗੀ ਇਹਨੂੰ, ਤਾਂ ਕਰਕੇ ਹੀ ਬੋਲ ਗਈ ਮੈਨੂੰ।
ਜੇ ਭਾਬੀ ਫਿਕਰ ਹੈ ਤਾਂ ਹੀ ਮੈਨੂੰ ਐਂ ਚਿੰਤਾ ਲੱਗੀ ਰਹੀ ਵੀ ਜਵਾਕੜੀ ਦਾ ਕੀ ਬਣੂ, ਕੀ ਨਾ ਹੋ। ਵਗ ਤਾਂ ਗਈ ਯਾਤਰਾ ਤੇ, ਪਰ ਸੋਚ ਮੇਰੀ ਮਨਿੰਦਰ 'ਚ ਹੀ ਰਹੀ ਹੈਗੀ। ਨਾਲੇ ਤੁਸੀਂ ਸੀਗੇ ਉਹਦਾ ਮਾਂ ਪਿਓ, ਪਰ ਮੈਨੂੰ ਉਦੋਂ ਵੀ ਵੱਧ ਕੇ ਟੈਨਸ਼ਨ। ਬਾਕੀ ਚੱਲ ਕੋਈ ਨਹੀਂ, ਹੁਣ ਉਹਨੂੰ ਤਾਂ ਛੱਡਣਾ ਹੀ ਸੀ, ਛੱਡਤਾ। ਮੈਂ ਤਾਂ ਜਿਹੜੇ ਆਪਦੇ ਮਨ ਦੀ ਭੜਾਸ ਸੀ ਕੱਢਿਆ ਹੀ ਜਾ ਕੇ, ਇੱਕ ਥੱਪੜ ਨਹੀਂ ਮਾਰਿਆ ਉਹਦੇ ਮੂੰਹ ਤੇ, ਸੁਣਾ ਕੇ ਤਾਂ ਮੈਂ ਇਹਨੂੰ ਇੰਨੀਆਂ ਖਰੀਆਂ ਖੋਟੀਆਂ ਆਈਆਂ।
ਇੱਥੋਂ ਤੀਕਰ ਕਹਿ ਕੇ ਆਈ ਆ ਵੀ ਤੂੰ ਵੀ ਦੋ ਧੀਆਂ ਜੰਮੀ ਬੈਠਾ, ਜੇ ਕੋਈ ਤੇਰੀਆਂ ਧੀਆਂ ਨਾ ਐ ਕਰੇ ਫੇਰ ਕੀ ਸੋਚੇਂਗਾ ਤੂੰ? ਕੀ ਤੇਰੇ ਦਿਲ 'ਚ ਅੱਗ ਲੱਗੂਗੀ? ਤੂੰ ਕੋਈ ਦੇਖ ਸੋਚ ਕੇ ਪਹਿਲਾਂ।
ਉਹ ਸਿਰੇ ਦਾ ਬੇਸ਼ਰਮ ਆ ਉਹ, ਐ ਜਿਹੀਆਂ ਗੱਲਾਂ ਸੋਚੇ ਤਾਂ ਫਿਰ ਆ ਕਾਰੇ ਕਿਉਂ ਕਰੇ ਉਹ?
ਬਾਈ, ਮੇਰੇ ਮੂਹਰੇ ਨੀਵੀਂ ਨਹੀਂ ਚੱਕੀ ਉਹਨੇ, ਮੈਂ ਤਾਂ ਗਲਮੇ ਤੋਂ ਫੜ ਲਿਆ ਸੀ ਜਾ ਕੇ।
ਵਧੀਆ ਕੀਤਾ।
ਹਾਂ, ਆਈਂ ਬੈਠਾ ਰਿਹਾ, ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰੀ।
ਫਿਰ ਉਹਨੂੰ ਪਤਾ ਹੈ ਅੱਖ 'ਚ ਅੱਖ ਪਾਉਂਦਾ ਕਿਵੇਂ, ਉਹਨੂੰ ਪਤਾ ਵੀ ਮੈਂ ਗਲਤੀ ਕੀਤੀ ਹੈਗੀ।
ਅਹਿਸਾਸ ਤਾਂ ਬਹੁਤ ਕਰਾਇਆ, ਬਾਕੀ ਦੇਖੋ ਕੁੱਤੇ ਦੀ ਪੂਛ ਆ ਉਹ, ਹੋ ਸਕਦਾ ਨਾ ਸਿੱਧੀ ਹੋਵੇ।
ਕਿਤੇ ਨਹੀਂ ਹੁੰਦੀ, ਪਰ ਐ ਗੱਲ ਮੁੱਕਦੀ ਹੈ ਵੀ ਚੱਲ ਸਾਡਾ ਖਹਿੜਾ ਛੁੱਟਿਆ ਹੋਇਆ, ਗੱਲ ਖਤਮ। ਹੈ ਕਿ ਨਾ?
ਹਾਂ।
ਅਸੀਂ ਉਹ ਤੋਂ ਕੀ ਕਰਾਣਾ ਸੀ? ਹੋਰ 10 ਦਿਨ ਬਿਠਾਈ ਰੱਖਦੇ, ਅਖੀਰ ਨੂੰ ਫੇਰ ਉੱਥੇ ਹੀ ਆਣੀ ਸੀ ਗੱਲ ਤਾਂ। ਫਿਰ ਵਿੱਚ ਚਾਰ ਬੰਦੇ ਹੋਰ ਪੈ ਜਾਂਦੇ ਵੀ ਚੱਲ ਦਫਾ ਕਰੋ, ਛੱਡੋ ਯਾਰ, ਮਾਫੀਆਂ ਮੰਗ ਲੈਂਦਾ, ਹੋਰ ਕੀ ਕਰ ਲੈਂਦਾ ਉਹ।
ਉਹੀ ਤਾਂ ਗੱਲ ਹੈ।
ਆਪਾਂ ਕੀ ਉਹਦੀ ਲੱਤ ਤੋੜਨੀ ਸੀਗੀ ਕੋਈ?
ਨਾਲੇ ਹੋਰ ਆਪਾਂ ਕਰਨਾ ਵੀ ਕੀ ਸੀ? ਆਪਾਂ ਉਹਨੂੰ ਜਾਨੋਂ ਤਾਂ ਮਾਰਨੋਂ ਰਹੇ, ਇੱਕ ਗਲਤੀ ਦਾ ਅਹਿਸਾਸ ਹੀ ਕਰਾਉਣਾ ਸੀ ਉਹਨੂੰ।
ਚਲ ਕੋਈ ਨਹੀਂ। ਤੇ ਮਨਿੰਦਰ ਆਈ ਨਹੀਂ ਹਜੇ?
ਨਾ, ਆਈ ਨਹੀਂ ਹੈਗੀ ਹਜੇ ਤੱਕ।
ਚੱਲ ਆ ਜੂਗੀ ਕੋਈ ਨੀ ਮਨਿੰਦਰ ਤਾਂ। ਚੱਲ ਐਂ ਕਰ, ਤੂੰ ਜਾ, ਜਾ ਚਾਹ ਚੂ ਬਣਾ ਕੇ ਨਾ।
ਚੱਲ ਚੰਗਾ, ਮੈਂ ਲਿਆਉਣੀ ਆ ਕੰਡੇ
ਜਾ।
ਚੱਲ।
ਜਿਹੀ ਵਾਲੀ ਚਾਹ।
ਐਵੇਂ ਨਾ ਤੁਸੀਂ ਗੁੱਸੇ ਹੋਇਆ ਕਰੋ ਇੱਕ ਦੂਜੀ ਨਾਲ।
ਨਹੀਂ ਹੁੰਦੀਆਂ ਬਾਈ, ਹੁਣ ਨਹੀਂ ਗੁੱਸੇ ਹੁੰਦੇ।
ਹਾਂ ਹਾਂ ਯਾਰ,
ਜਾਂ ਫਿਰ ਬਣਾ ਲਿਆ ਚਾਹ, ਫਿਰ ਕੱਪੜੇ ਕੁੱਪੜੇ ਧੋ ਲਾਂਗਾ ਆਪਾਂ।
ਹਾਂ, ਮੈਂ ਲਿਆਉਣੀ ਆ ਬਣਾ ਕੇ ਹੁਣ। ਚੰਗਾ, ਨਾਲੇ ਉਦੋਂ ਤੂੰ ਮੇਰੀ ਗੱਲ ਸੁਣੀ ਨਹੀਂ ਹੈਗੀ, ਕੱਪੜੇ ਸਾਰੇ ਸਾਂਭਣ ਵਾਲੇ ਪਏ ਆ।
ਚੱਲ ਬਣਾ ਲੈ। ਹਾਂ।
ਆਪਾਂ ਤਹਾਂ ਮਾਰ ਕੇ ਸਾਰੇ ਸਾਂਭ ਦਾਂਗੇ।
ਸਾਂਭ ਦੂਗੀ ਕੋਈ ਨਹੀਂ, ਤੂੰ ਸਾਂਭ ਲੈ।
ਅਸੀਂ ਤਾਂ ਦੋਏ ਜਾਣੀਆਂ ਰਲ ਕੇ ਸਾਂਭਾਂਗੇ ਕੱਪੜੇ। ਹਾਂ, ਤੂੰ ਸਾਡੀ ਗੱਲ 'ਚ ਨਾ ਹੀ ਬੋਲਿਆ ਕਰ।
ਚੱਲ ਚੱਲ, ਠੀਕ ਹੈ, ਠੀਕ ਹੈ। ਫਿਰ ਗਾਂਹ ਤੋਂ ਮੈਨੂੰ ਕਹਿਣ ਦੀ ਵੀ ਲੋੜ ਨਹੀਂ ਹੈ।
ਆ ਫਿਰ ਹੁਣ ਗੁੱਸੇ ਹੋ ਗਏ ਤੇ ਹੁਣ ਨਣਦ ਭਰਜਾਈ ਤੂੰ ਹੀ ਬਣਾਵੇਂਗਾ।
ਉੱਥੇ ਬੈਠੀ ਸੀ ਨਾ ਮੂੰਹ ਲਮਕਾਈ, ਮੈਨੂੰ ਹੀ ਦੱਸਿਆ ਬਿੰਦਰ ਐ ਕਹਿੰਦੇ, ਬਿੰਦਰ ਐ ਕਹਿੰਦੇ, ਫਿਰ ਬਿੰਦਰ ਨੂੰ ਉਹਦੇ ਕਹਿੰਦੇ ਵੀ ਭਾਬੀ ਆ ਲੈ, ਤੂੰ ਜਿਵੇਂ ਕਹਿੰਦੀ ਹੈ ਸਹੀ ਹੈ, ਉੱਥੇ ਨਿਬੜ ਜਾਂਦਾ, ਮੈਨੂੰ ਲੋੜ ਹੀ ਨਹੀਂ ਤੁਹਾਡੇ ਵਿੱਚ ਆਉਣ ਦੀ।
ਹਾਂ, ਚੱਲ ਚੰਗਾ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ, ਹੁਣ ਗੱਲਾਂ 'ਚ ਮਸਾਲੇ ਨਾ ਫੂਕ।
ਹਾਂ,
ਹਾਂ।
ਨਨਾਣ ਜਾਣੇ ਚਾਹੇ ਭਰਜਾਈ ਜਾਣੇ,
ਚੱਲ ਕੋਈ ਨਹੀਂ ਬਾਈ, ਐਂ ਤਾਂ ਚੱਲੀ ਜਾਂਦਾ ਹੁੰਦਾ, ਦੋ ਭਾਂਡੇ ਖੜਕਦੇ ਹੀ ਹੁੰਦੇ।
ਪਰ ਇਹ ਨਾ ਮਾੜੇ ਜਿਹੇ ਤੇ ਬੋਝ ਪਾ ਜਾਂਦੀ ਹੈ ਇਹਨੂੰ, ਐ ਹੋ ਗਿਆ ਪਤਾ ਨਹੀਂ ਬਿੰਦਰ ਕਿਉਂ ਗੁੱਸੇ ਹੋ ਗਈ ਮੇਰੇ ਨਾਲ। ਲੈ
ਹੁੰਦਾ ਹੀ ਹੈ ਬਾਈ, ਹੋਵੇ ਕਿਵੇਂ ਨਾ, ਇੱਕ ਅਸੀਂ ਲੜੀਆਂ ਨਹੀਂ ਕਦੇ ਐਂ।
ਆ ਫਿਰ ਉਹੀ ਤਾਂ ਕਹੀ ਜਾਂਦੀ ਸੀ ਉਹ, ਕਹਿੰਦੀ ਇੰਨੇ ਸਾਲ ਹੋ ਗਏ ਬਿੰਦਰ ਤਾਂ ਕਦੇ ਉੱਚੀ ਆਵਾਜ਼ ਚ ਬੋਲੀ ਹੀ ਨਹੀਂ, ਅੱਜ ਕਹਿੰਦੀ ਉਹ ਮੇਰੇ ਨਾਲ ਕਹਿੰਦੀ ਆਈ ਹੋ ਗਈ ਸਿੱਧੀ ਹੋਈ ਬਸ।
ਹਾਂ। ਚੱਲ ਕੋਈ ਨਹੀਂ ਬਾਈ, ਮੈਨੂੰ ਵੀ ਗੁੱਸਾ ਸੀਗਾ।
ਚੱਲ ਹੁਣ ਤੇਰੇ ਗੁੱਸਾ ਢਾਲਾ ਹੋ ਗਿਆ।
ਹਾਂ ਹਾਂ, ਜਦੋਂ ਮੇਰੇ ਭਰਾ ਆ ਕੇ ਬਹਿ ਗਿਆ ਮੇਰੇ ਕੋਲ ਹੀ, ਮੇਰਾ ਗੁੱਸਾ ਲਹਿ ਗਿਆ।
ਚੱਲ ਠੀਕ, ਚੱਲ ਕੋਈ ਨਾ ਭੈਣੇ, ਚੰਗਾ।
ਹਾਂ। ਚੰਗਾ ਬਾਈ।
ਆਏ।
ਆਪਦੇ ਭਰਾ ਨੂੰ ਕਿੰਨਾ ਹੈ, ਸਾਰੀ ਗੱਲ ਸੁਣੀ ਨਾ ਆ ਕੇ। ਪਰ ਜਦੋਂ ਇਹ ਗਲਤੀ ਕਰ ਦਿੰਦੇ ਆ ਨਾ, ਉਦੋਂ ਮੈਨੂੰ ਵੀ ਗੁੱਸਾ ਆ ਜਾਂਦਾ। ਉਦੋਂ ਕਿਸੇ ਨੂੰ ਪੁੱਛਦੇ ਨਹੀਂ, ਦੱਸਦੇ ਨਹੀਂ, ਦੋਨੇ ਜਣੇ ਆਪਦੀ ਰਾਏ ਨਾਲ ਹੀ ਬਸ ਇੱਧਰ ਉੱਧਰ ਦਾ ਕਦਮ ਚੱਕ ਲੈਂਦੇ। ਚਲ ਮੈਂ ਵੀ ਚਾਹ ਦੇਖਦੀ ਹਾਂ ਜਾ ਕੇ, ਕੱਪੜੇ ਧੋਵਾਂ ਫਿਰ।
ਹੋਰ ਦੱਸ, ਤੇਰਾ ਕਿਵੇਂ ਚੱਲਦਾ ਸਕੂਲ ਦਾ ਕੰਮਕਾਰ?
ਵਧੀਆ ਚੱਲਦਾ ਮਾਮਾ, ਬਸ ਤੁਸੀਂ ਦੱਸੋ ਕੀ ਹੋ ਗਿਆ ਸੀਗਾ?
ਉਹ ਬਸ ਮਾੜੀ ਮੋਟੀ ਲੜਾਈ ਲੜੂਈ ਜੀ ਹੋ ਗਈ ਸੀ, ਐ ਚੱਲਦਾ ਹੀ ਰਹਿੰਦਾ ਹੁਣ। ਲੜਾਈਆਂ ਲੜੂੰਗਾ ਤਾਂ ਪੁੱਤ ਹੁੰਦੇ ਰਹਿੰਦੇ, ਕੀ ਹੁਣ ਕੱਗੇ ਤੇ ਕੀ ਨਹੀਂ, ਹਨਾ।
ਕਾਹਨੂੰ ਹੁੰਦਾ?
ਉਹਦੇ ਤਾਂ ਮੰਮੀ ਨੂੰ ਬਾਹਲੀ ਟੈਨਸ਼ਨ ਸੀ, ਰੋਵੇ ਬੁਰੇ ਹਾਲ। ਉਧਰੋਂ ਮੈਂ ਸਕੂਲ ਜਾਣਾ ਸੀ, ਫਿਰ ਕਿਤੇ ਆਇਆ ਹੀ ਨਹੀਂ ਗਿਆ ਮੈਥੋਂ ਤਾਂ ਨਾਨੀ।
ਪਤਾ ਕੀ ਗੱਲ ਹੁੰਦੀ ਹੈ ਪੁੱਤ, ਤੈਨੂੰ ਮੈਂ ਗੱਲ ਦੱਸਦਾ, ਭੈਣਾਂ ਨੂੰ ਤਾਂ ਟੈਨਸ਼ਨ ਹੋ ਹੀ ਜਾਂਦੀ ਹੈ ਭਰਾਵਾਂ ਬਾਰੇ ਗੱਲ ਸੁਣ ਕੇ।
ਹੋਰ ਕਿੱਥੇ ਆ ਜਾਂਦਾ ਭਾਈ।
ਹਾਂ,
ਨਾ ਤਾਂ ਪੁੱਤਾਂ ਦੀ ਗੱਲ ਸੁਣ ਸਕਦੀ ਹੁੰਦੀ ਹੈ, ਨਾ ਭਰਾਵਾਂ ਦੀ ਗੱਲ ਸੁਣ ਸਕਦੀ ਹੈ ਭੈਣ ਤਾਂ, ਠੀਕ ਹੈ ਨਾ। ਉਹੀ ਗੱਲ ਕਹਿੰਦੇ ਹੁੰਦੇ ਨੇ ਸਿਆਣੇ ਕਿ ਛੋਟਾ ਭਰਾ ਜਿਹੜਾ ਹੁੰਦਾ ਹੈਗਾ ਉਹ ਤਾਂ ਸਭ ਤੋਂ ਪਹਿਲਾ ਪੁੱਤ ਹੁੰਦਾ ਭੈਣ ਦਾ,
ਹਾਂ, ਉਹੀ ਤਾਂ ਕਹਿੰਦੀ ਹੈ।
ਹਾਂ, ਉਹੀ ਤਾਂ ਗੱਲ ਆ ਗਈ।
ਆਪ ਦਾ ਪੁੱਤ ਤਾਂ ਬਾਅਦ ਚ ਹੁੰਦਾ ਹਨਾ। ਹਾਂ
ਮੈਂ ਤਾਂ ਮਾਂ ਦੇਖ ਲੈ ਲਾਡੀ ਵਾਂਗੂ ਹਨਾ, ਮੈਥੋਂ ਖਾਸਾ ਛੋਟਾ ਤੇ ਮੇਰਾ ਵੀ ਲਾਡੀ ਵਾਂਗੂ ਪਾਲਿਆ। ਮੈਂ ਲਾਡੀ ਦਾ ਨੀ ਇੰਨਾ ਕੀਤਾ ਜਿੰਨਾ ਤੇਰਾ ਕਰਦੀ ਆ ਵੀਰੇ।
ਹਾਂ ਤੇ ਹੋਰ
ਤੇ ਹੋਰ ਤਾਂ ਹੀ ਤਾਂ ਕਿਹਾ।
ਦੇਖੀ ਮਾਂ, ਮੁੰਡੇ ਦਾ ਮਾੜਾ ਜਿਹਾ ਮੂੰਹ ਨਿਕਲਿਆ ਆ, ਮਾਂ ਕਿਵੇਂ ਛੱਡੇ ਬੱਚੇ ਨੂੰ ਦੇਖ ਲੈ ਵੀਰੇ, ਦੋ ਦਿਨ ਹੀ ਆਈਆਂ, ਮੇਰੇ ਪੁੱਤ ਦਾ ਦੇਖੋ ਕਿੰਨਾ ਲਿੱਸਾ ਹੋ ਰਿਹਾ ਹੈਗਾ
ਹੋਰ
ਤੇ ਹੁਣ
ਮਾਂ
ਫਿਰ ਹੁਣ ਕੱਲੇ ਜਵਾਕ ਦਾ ਹੋ ਹੀ ਜਾਂਦਾਗਾ।
ਤੈਨੂੰ ਕੀ ਆਂਦੇ ਆ ਇਹ ਵੀ ਪੱਕਾ ਪੁੱਕਾ ਕਰ ਦੇਣਗੇ?
ਬਸ ਪੱਕੇ ਵਾਂਗੂ ਹੀ ਹੈ ਜੀ, ਬਸ 2 ਸਾਲਾਂ ਦੀ ਡਿਊਟੀ ਕਹਿੰਦੇ ਹੋਰ ਕਰਾਵਾਂਗੇ, 2 ਸਾਲਾਂ ਬਾਅਦ ਕਰਨਗੇ ਪੱਕੇ ਹਜੇ।
ਹਾਂ ਠੀਕ ਹੈ,
ਹੁਣ ਧਰਨੇ ਧੁਰਨੇ ਲਾਉਣੇ ਪੈਂਦੇ ਆ ਬਸ, ਬਾਕੀ ਦੇਖੋ।
ਧਰਨੇ ਧੁਰਨੇ ਚ ਨਾ ਜਾਇਆ ਕਰੀ, ਮੈਂ ਦੱਸਾਂ ਐਵੇਂ ਲੜਾਈਆਂ ਡੰਡੇ ਪੈਂਦੇ ਆ ਪੁਲਿਸ ਦੇ
ਹੋਰ ਦੇਖੀ
ਤੇ ਹੋਰ
ਉੱਤੇ ਨਾ ਜਾਇਆ ਕਰੀ।
ਮੂਹਰੇ ਨਾ ਬੈਠਿਆ ਕਰ, ਡੰਡੇ ਵੱਜਦੇ ਹੁੰਦੇ ਨੇ ਕਿ ਮੈਂ ਦੇਖੇ ਨੇ ਮਾਂ।
ਹਾਂ ਪਿੱਛੇ ਪਿੱਛੇ ਬਹਿ ਗਿਆ ਜੇ
ਉਹ
ਹਾਂ ਹਾਂ,
ਬਾਗਿਆ ਤਾਂ।
ਨਹੀਂ ਮਾਂ, ਫਿਰ ਜਦੋਂ ਹੁਣ ਸਾਰੇ ਨਾਲ ਦੇ ਮਹਿਕਮੇ ਵਾਲੇ ਬੰਦੇ ਬਹਿੰਦੇ ਆ, ਫਿਰ ਮੈਨੂੰ ਵੀ ਬੈਠਣਾ ਪੈਂਦਾ ਜਾ ਕੇ।
ਲੱਗਦਾ
ਐ ਤਾਂ ਗੱਲ ਹੈ।
ਹੈ
ਤੂੰ ਜ਼ਰੂਰ ਜਾਇਆ ਕਰ, ਪਰ ਮਗਰ ਰਿਹਾ ਕਰ ਮੇਰਾ ਪੁੱਤ ਬਣ ਕੇ। ਦੇਖੀ ਮੈਨੂੰ ਤਾਂ ਫਿਕਰ ਜਿਹਾ ਲੱਗਦਾ।
ਉਹ ਤੱਤਾ ਕਹਿੰਦੇ ਹੁੰਦੇ, ਤੱਤਾ ਪਾਣੀ ਪੂਣੀ ਦਾ ਉਹ ਵੀ ਪਾ ਦਿੰਦੇ ਟੈਂਕੀਆਂ ਲਿਆ ਲਿਆ।
ਉਹ ਨਾਨੀ ਜਦੋਂ ਮੇਰੇ ਵੱਜਣਗੀਆਂ ਵੱਜਣਗੀਆਂ, ਦੇਖੀ ਜਾਊ, ਕੋਈ ਗੱਲ ਨਹੀਂ, ਸਾਰਿਆਂ ਦੇ ਨਾਲ ਹੀ ਹੈ ਮਾਮਾ। ਤੂੰ ਦੱਸ
ਨਾ ਭਾਈ ਮਸਾ ਮੇਰਾ ਇੱਥੇ ਦੋਤਾ ਗਾ।
ਇਹ ਤਾਂ ਮੇਰੇ ਵਰਗਾ ਹਨਾ।
ਹੋਰ ਮਾਮੇ ਤੇ ਗਿਆ ਜਮੀ ਮੇਰਾ
ਹਾਂ ਜਮਾ
ਹਾਂ
ਪੁੱਤ। ਹਾਂ
ਇਹਦੇ ਉੱਤੇ ਗਿਆ ਗਾ ਜਮਾ ਹੀ।
ਜਮਾ ਮੇਰੇ ਵਰਗਾ, ਇਹਨੂੰ ਨਹੀਂ ਕੋਈ ਹੈਗਾ ਤੱਤੀ ਕਾਲ ਕਿਸੇ ਦੀ ਕੋਈ ਗੱਲ ਦਾ ਹਨਾ।
ਡਰਦਾ ਨੀ ਤੇਰੇ ਵਾਂਗੂ ਇਹ।
ਹਾਂ
ਤੇਰੇ ਤਾਂ ਨਹੀਂ ਮਾਮਾ ਸੱਟ ਸੁੱਟ ਵੱਜੀ ਲੜਾਈ 'ਚ ਕਿਤੇ?
ਉਹ ਨਾ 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 ਐਡੀ ਕਾਹਨੂੰ ਲੜਾਈ ਹੋਈ, ਬਸ ਮਾੜਾ ਮੋਟਾ ਮਿਹਣਾ ਮਿਹਣੀ ਜੀ ਹੋ ਗਈ ਸੀ ਗੱਲਬਾਤ ਜੀ। ਤੈਨੂੰ ਪਤਾ ਜੱਟ ਤਾਂ ਜ਼ਮੀਨ ਪਿੱਛੇ ਦੀ ਵੱਟ ਪਿੱਛੇ ਉਹਦੇ ਪਿੱਛੇ ਲੜ ਪੈਂਦਾ, ਉਹ ਤਾਂ ਉਹੀ ਗੱਲਬਾਤ ਜੀ ਹੋ ਗਈ ਸੀ ਬਸ ਐ।
ਹਾਂ,
ਇੰਨੀ ਕਾਹਨੂੰ ਸੀਗੀ ਪੁੱਤ, ਉਹ ਮਾੜੀ ਮੋਟੀ ਜੀ ਸੀਗੀ, ਤੈਨੂੰ ਪਤਾ ਵੀ ਇਹ ਕਿੱਥੇ ਸਹਿੰਦਾ ਗਾ।
ਹਾਂ
ਇਹ ਤਾਂ ਫਿਰ ਮਾੜੇ ਜਿਹੇ ਨਾਪ ਭੱਖ ਜਾਂਦਾਗਾ।
ਤੇ ਕਿਹੜੇ ਥਾਣੇ 'ਚ ਰੱਖਿਆ ਸੀ ਮਾਮਾ ਫਿਰ ਤੈਨੂੰ?
ਉਹ ਬਸ ਆਪਣਾ ਆਹ ਬਠਿੰਡੇ ਸੀ ਮੈਂ ਤਾਂ, ਉਹ ਬਸ ਉੱਥੇ ਹੀ
ਅੱਛਾ।
ਉਹ ਤਾਂ ਉਹਦੀ ਬਾਹਰ ਕੱਢਤੇ ਸੀ।
ਉਹ ਤਾਂ ਵਧੀਆ ਸੀ ਬੰਦੇ ਤਾਂ ਖੈਰ।
ਉਹ ਨਹੀਂ
ਹਾਂ
ਨਹੀਂ
ਕੋਈ ਉਹ ਨਹੀਂ ਸੀ ਪੁੱਤ, ਕੋਈ ਗੱਲਬਾਤ ਨਹੀਂ ਸੀ। ਮੈਂ ਕਹਿੰਦਾ ਭੁਲੇਖੇ ਭਲੂਖੇ ਨਾਲ ਰਹਿ ਗਏ ਹੋਣਗੇ।
ਹਾਂ ਉਹ ਤਾਂ ਜਾਣ ਪਛਾਣ ਦੇ ਨਿਕਲੇ ਆਏ ਦੇਖ ਲੈ ਹਨਾ।
ਹਾਂ, ਹੋਰ ਦੱਸਿਆ ਸੀ ਵੀਰੇ ਨੇ।
ਤੇ ਮੈਂ ਕਿਹਾ ਵੀ ਐ ਨਹੀਂ ਮੈਨੂੰ ਕਿਸੇ ਨੇ ਕੁਝ ਕਿਹਾ। ਕਹਿੰਦੇ ਮੈਂ ਕਿਹਾ ਮੈਨੂੰ ਇੱਕ ਦਿਨ ਆ ਕੇ ਹੱਥ ਨੇ ਜਦੋਂ ਬੈਠਾ ਵੀ ਜਦੋਂ ਮੈਂ ਗਿਆ ਸੀਗਾ ਉਹਦੇ ਮੈਨੂੰ ਕਹਿੰਦਾ ਵੀ ਉਹ ਥਾਣੇਦਾਰ ਜੀ ਕਹਿੰਦਾ ਕਿ ਕਿਵੇਂ ਚਾਹ ਪਾਣੀ ਪੀਣਾਗਾ?
ਹੂੰ, ਅੱਛਾ।
ਮੈਂ ਕਿਹਾ ਜੀ ਪੀ ਲਾਂਗੇ ਚਾਹ ਪਾਣੀ, ਫਿਰ ਹੁਣ ਤੁਸੀਂ ਦੱਸੋ ਵੀ ਤੁਸੀਂ ਪੀਓਗੇ ਤਾਂ ਨਾਲ ਪੀ ਲਾਂਗੇ
ਹਾਂ,
ਹਾਂ
ਭਾਈ। ਉਹ ਮੈਂ ਤਾਂ ਸਮਝ ਹੀ ਗਿਆ ਸੀ ਉੱਤੇ ਵੀ ਇਹ ਜਿਹੜੇ ਥਾਣੇਦਾਰ ਪੁਲਿਸ ਵਾਲੇ ਹੁੰਦੇ ਆ ਇਹ ਤਾਂ ਬਸ ਪੈਸੇ ਦੇ ਦੋ ਨਾਲ ਦੀ ਨਾਲ ਬਦਲ ਜਾਂਦੇ ਆ।
ਹਾਂ
ਨਾਲ ਦੀ ਨਾਲ
ਹਾਂ
ਹੁੰਦੇ ਤਾਂ ਇਹ ਜੀ ਆ,
ਬਦਲ ਜਾਂਦੇ।
ਹਾਂ ਠੀਕ ਹੈ ਨਾ।
ਹੁੰਦੇ ਤਾਂ ਇਹ ਜੀ।
ਤੇ ਫਿਰ ਇਸ ਕਰਕੇ ਜਿਹੜਾ ਹੈਗਾ ਉਹ ਪਤਾ ਮੈਂ ਕਰ ਲਈ ਸੀ ਗੱਲਬਾਤ, ਉਦੋਂ ਮੁੜ ਕੇ ਮੇਰੀ ਚਾਹ ਪਾਣੀ ਮੈਂ ਤਾਂ ਉੱਥੇ ਹੀ ਦੇਤਾ। 2 ਦਿਨ ਦੀ ਗੱਲ ਸੀ ਸਾਰੀ।
ਹਾਂ, ਸਾਡੀ ਜਾਨ ਨਹੀਂ ਬਣਦੀ।
ਹਾਂ ਉਹ ਤੈਨੂੰ ਬਸ ਅਲੱਗ ਕਮਰੇ ਚ ਬਹਾਤਾ ਸੀਗਾ।
ਹਾਂ,
ਹਾਂ
ਮੈਨੂੰ ਤਾਂ ਡਰ ਪੈ ਗਿਆ, ਮੈਨੂੰ ਤਾਂ ਮਾਂ ਨੇ ਉਹੀ ਡਰਾਤਾ, ਕਹਿੰਦੀ ਉਹ ਤਾਂ ਰਿਮਾਂਡ ਤੇ ਲੈ ਲਿਆ, ਐਂ ਕਰ ਲਿਆ, ਇਹ ਕਰ
ਹੋਰ
ਉਹ
ਨਾ ਨਾ ਨਾ,
ਲਿਆ।
ਕਿਹੜੇ ਰਿਮਾਂਡ ਨੂੰ ਦੱਸ ਆਪਾਂ ਕਤਲ ਕੀਤਾ ਸੀ।
ਹਾਂ,
ਵੀਰੇ ਮੇਰੀ ਗੱਲ ਸੁਣ ਲਾ।
ਉਹ ਤਾਂ ਨਾ ਅਸੀਂ ਇਹਨੂੰ ਪੈਸੇ ਫੜਾਤੇ ਪਹੁੰਚਾਤੇ ਸੀਗੇ, ਤੇ ਇਹਨੂੰ ਤਾਂ ਅਲੱਗ ਕਮਰੇ ਚ ਚਾਹ ਪਾਣੀ ਰੋਟੀ ਟੋਕੇ ਤਾਂ ਅਲੱਗ ਹੀ ਆਉਂਦਾ ਸੀਗਾ।
ਹਾਂ ਲੈ ਫੜ ਚਾਹ ਪੀ ਲੈ। ਹਾਂ
ਅੱਛਾ ਅੱਛਾ,
ਹਾਂ
ਚਾਹ ਤਾਂ
ਚੱਲ ਬਈ।
ਤੈਨੂੰ ਪਤਾ ਪੈਸਾ ਫਿਰ ਆਪਾਂ ਕੀ ਕਰਨਾਗਾ।
ਹੂੰ
ਹਾਂ
ਇਹੋ ਜਿਹੇ ਕੰਮਾਂ 'ਚ ਹੀ ਪੈਸਾ ਕੰਮ ਦਿੰਦਾ ਵਾ।
ਸਹੀ ਗੱਲ ਆ ਨਾਨੀ, ਸਹੀ ਗੱਲ।
ਆ 50,000 ਰੁਪਇਆ ਤਾਂ ਹੁਣ ਮੈਂ ਕੱਲ ਫੜਿਆ ਸੀ, ਤੜਕੇ ਦੇ ਕੇ ਆਇਆ 50,000 ਰੁਪਇਆ ਤਾਂ ਉੱਥੇ।
ਹੂੰ।
ਤੇ ਮੈਂ ਕੱਲ ਹੁਣ ਘਰੋਂ ਲੈ ਕੇ ਗਿਆ ਫਿਰ।
ਅੱਛਾ।
ਹਾਂ।
ਹੋਰ ਮਾਮੀ, ਤੂੰ ਠੀਕ ਹੈ?
ਹਾਂ ਲਾਡੀ, ਵਧੀਆ ਮੈਂ, ਤੂੰ ਦੱਸ।
ਚੱਲ ਵਧੀਆ ਗੱਲ ਹੈ। ਤੇ ਮੰਮੀ ਨਹੀਂ ਆਈ ਉਧਰੋਂ, ਮਾਸੀ?
ਨਹੀਂ ਲਾਡੀ, ਹੁਣੇ ਆ ਕੇ ਗਈ ਆ, ਥੋੜੇ ਦਿਨ ਹੀ ਹੋਏ ਆ।
ਆ ਕਈ ਦਿਨ ਬੈਠੀ ਰਹੀ ਆ ਪੁੱਤਰ, ਇਹ ਜਦੋਂ ਤੇਰੇ ਮਾਮੇ ਦਾ ਰੌਲਾ ਜਿਹਾ ਸੀ ਨਾ, ਇੱਥੇ ਹੀ ਰਹੀ ਹੈ।
ਅੱਛਾ।
ਇਹਦਾ ਭਾਈ ਵੀ ਆ ਗਿਆ ਸੀਗਾ।
ਉਹ ਤਾਂ ਪਹਿਲਾਂ ਆ ਜਾਂਦੀ ਹੁੰਦੀ ਆ।
ਹਾਂ, ਜੇ ਤੂੰ ਦੇਖਦਾ ਲਾਡੀ, ਇੰਨੀ ਹਾਸਿਆ ਪਿਆ, ਉੱਡਾ ਤਾਂ ਉਹਦੇ ਕੋਲੇ ਖੁੰਡਾ, ਓਡਾ ਆਪਣਾ ਜਿੱਡਾ ਇਹਦੇ ਭਾਈ ਕੋਲੇ ਖੁੰਡਾ ਚੱਕਿਆ ਹੋਇਆ, ਗਲ 'ਚ ਦੇਖੀ ਪਾ ਕੇ ਆਏ।
ਇਸ ਕੰਮ ਤਾਂ ਆ ਜਾਂਦੀ ਹੁੰਦੀ।
ਦੇ।
ਉਹ ਆਪਾਂ ਗੁੱਗੂ ਗਿੱਲ ਦੀ ਫਿਲਮ ਦੇ ਉਹ ਸਾਮਾ ਬਣਿਆ ਹੋਇਆ ਇਹਦਾ ਭਾਈ।
ਇੱਥੇ ਕਿਹੜਾ ਜੰਗ ਲੱਗਿਆ ਸੀ ਖੁੰਡਿਆਂ ਨੂੰ? ਬਸ ਹਾਂ, ਇੱਥੇ ਕਿਹੜਾ ਜੰਗ ਲੱਗਿਆ ਸੀ ਖੁੰਡਿਆਂ ਨੂੰ?
ਉਹ ਡਰ ਹੋ ਜਾਂਦਾ ਫਿਰ। ਹੁਣ ਤਾਂ ਮੈਨੂੰ ਤਾਂ ਮਾਂ ਵੀ ਕਹਿੰਦੀ ਸੀ, ਕਹਿੰਦੀ ਵੀ ਤੂੰ ਚੱਲ ਭਾਈ ਉੱਥੇ, ਪੁਲਿਸ ਆ ਗਈ ਚੱਕ ਕੇ ਲੈ ਗਈ, ਤੂੰ ਵੀ ਚੱਲ ਉੱਥੇ। ਫਿਰ ਮੇਰਾ ਤਾਂ ਸਕੂਲ ਕਰਕੇ ਲੋਟ ਨਹੀਂ ਆਉਂਦਾ ਤਾਂ ਮੈਂ ਵੀ ਮਾਮੀ।
ਉਹ
ਬਾਕੀ ਲਾਡੀ, ਉਹਦੀ ਤਾਂ ਨਾ ਆਦਤ ਹੀ ਹੈ, ਉਹ ਤਾਂ ਖੁੰਡਾ ਰੱਖਦਾ ਹੀ ਹੈ।
ਸ਼ੌਂਕ ਆ ਉਹਨੂੰ।
ਤੇ ਬਾਕੀ ਡਰ ਵਾਲੀ ਵੀ ਗੱਲ ਹੋ ਵੀ ਜਾਂਦੀ ਹੈਗੀ ਆ ਜਦੋਂ ਏਡੀ ਗੱਲ ਵੱਧ ਗਈ।
ਹੋ ਹੀ ਗਈ ਸੀ ਡਰ ਤਾਂ ਮਾਮੇ। ਮੇਰੀ ਗੱਲ ਸੁਣੋ, ਹੁਣ ਪੁਲਿਸ ਆ ਗਈ ਘਰੇ, ਪਿੰਡ ਦੇ ਵਿੱਚ ਵੀ ਰੌਲਾ ਪਿਆ ਹੋਊਗਾ, ਸਾਰੇ ਸੋਚਦੇ ਹੋਣਗੇ।
ਨਾ ਨਾ, ਕਿਸੇ ਨੂੰ ਪਤਾ ਨਹੀਂ ਇਹ ਗੱਲ ਦਾ।
ਐਡੀ ਤਾਂ ਗੱਲ ਹੀ ਨਹੀਂ ਹੋਈ ਸੀ।
ਇਹਦੀ ਮਾਂ ਨੇ ਤੇ ਇਸੇ ਨੇ ਵਧਾਈ ਹੈ ਗੱਲ।
ਗੱਲ ਤਾਂ ਐਡੀ ਹੋਈ ਨਹੀਂ ਸੀ, ਮੈਂ ਤੁਹਾਨੂੰ ਦੱਸਾਂ ਗੱਲ। ਗੱਲ ਐ ਹੋਈ ਸੀ, ਜਾਂਗੂ ਮਲੰਗ ਕੇ ਨਹੀਂ ਹੈਗੇ ਪਰਲੇ ਪਾਸੇ, ਆਪਣਾ ਜਿਹੜਾ ਪਲਾਟ ਪਰਲੇ ਪਾਸੇ ਪਿਆ ਤੇ ਇੱਟਾਂ ਆਪਣੇ ਕੰਨੀ ਸਿੱਟੀ ਬੈਠੇ ਸੀ ਵਾਹਵਾ ਟਾਈਮ ਦੀਆਂ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਚੱਲ ਇਹਨਾਂ ਨੇ ਘਰ ਪਾਉਣਾ, ਇੱਟਾਂ ਸਿੱਟੀ ਬੈਠੇ ਆ, ਕੋਈ ਗੱਲ ਨਹੀਂ। ਤੇ ਉਹ ਬਈ ਜਦੋਂ ਹੁਣ ਉਹਨਾਂ ਨੇ ਕਿਤੇ ਘਰ ਪਾਉਣ ਦਾ ਉਹ ਕੀਤਾ ਤਾਂ ਮੈਂ ਆਖਿਆ, ਮੈਂ ਕਿਹਾ ਵੀ ਇੱਥੇ ਇੱਟਾਂ ਪਈਆਂ ਨੇ ਤੇ ਇਹਨਾਂ ਨੇ ਤਾਂ ਸਾਰਾ ਕੁਝ ਦਾ ਉੱਥੇ ਹੀ ਕਬਜ਼ਾ ਕਰ ਲਿਆ, ਉੱਥੇ ਹੀ ਸੀਮਿੰਟ ਰੇਤਾ ਬਜਰੀ। ਨਾ ਮੈਨੂੰ ਬੁਲਾਇਆ ਨਾ, ਮੈਂ ਕਿਹਾ ਕਿ ਮਿਣ ਕੇ ਦੇਖਾਂ। ਉਹ ਜਦੋਂ ਮਿਣਤੀ ਉਹ ਕੀਤੀ ਤਾਂ ਇੱਕ ਰਦਾ ਆਪਣੇ ਕੰਨੀ ਵੱਧ ਗਿਆ ਉਹਨਾਂ ਦਾ। ਤੇ ਮੈਂ ਤਾਂ ਨਾਲ ਦੇ ਨਾਲ ਪੰਗਾ ਲਿਆ ਵੀ ਯਾਰ ਤੁਸੀਂ ਮੈਨੂੰ ਜਦੋਂ ਉਹ ਨਹੀਂ ਕੀਤਾ ਵੀ ਇੱਕ ਰਦਾ ਵੱਧ ਗਿਆ, ਇੰਨਾ ਕਿਵੇਂ ਥਾਂ ਇੱਧਰ ਨੂੰ ਕਿਵੇਂ ਕਰ ਲਿਆ?
ਮੈਨੂੰ ਤਾਂ ਗੱਲ ਸੁਣਨ ਚ ਕੋਈ ਹੋਰ ਆਈ ਸੀ।
ਤੈਨੂੰ ਕੀ ਸਮਝ ਲੱਗੀ?
ਮੈਨੂੰ ਤਾਂ ਮਾਂ ਜਦ ਤੂੰ ਦੱਸਿਆ ਵੀ ਐਂ ਕਰਕੇ ਵੀ ਮਾਮੇ ਨੂੰ ਚੱਕ ਲਿਆ ਪੁਲਿਸ ਨੇ, ਤੇ ਮੈਂ ਦੋ ਚਾਰ ਜਣਿਆਂ ਤੋਂ ਪਤਾ ਕੀਤਾ ਨਾ ਵੀ ਗੱਲ ਕੀ ਹੋਈ ਹੈ, ਵੀ ਗੱਲ ਪਤਾ ਤਾਂ ਕਰੀਏ ਕਿ
ਹਾਂ।
ਹਾਂ, ਹਾਂ।
ਨਾਲ ਅਫਸਰ ਬੰਦਾ ਹੁੰਦਾ।
ਹਾਂ ਹਾਂ।
ਉਹ ਸਾਡੇ ਨਾਲ ਦਾ ਜਿਹੜਾ ਇੱਕ ਮੇਰਾ ਟੀਚਰ ਹੈਗਾ, ਠੀਕ ਹੈ, ਤੇ ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਕਿਸੇ ਬੰਦੇ ਨੇ ਚੁਗਲੀ ਕਰੀ ਹੈ ਕਹਿੰਦੇ ਇਹਦੀ।
ਨਾ ਨਾ, ਆਪਣੀ
ਨਾ ਨਾ, ਇਹੋ ਜਿਹੀ ਗੱਲ ਨਹੀਂ ਸੀ ਕੋਈ।
ਉਹ ਜਿਹੜਾ ਤੇਰੇ ਨਾਲ ਲਿਆ ਨਹੀਂ ਸੀ ਮੈਂ, ਤੇਰਾ ਕੀ ਨਾਂ ਸੀ ਉਹਦਾ, ਗੁਰਭੇਜ ਗੁਰਭੂਜ।
ਗੁਰਪੇਜ।
ਹਾਂ, ਕਹਿੰਦੇ ਉਹ ਵੀ ਚੱਕਿਆ ਗਿਆ ਨਾਲ ਹੀ ਤੇ ਕਹਿੰਦੇ ਕੰਮ ਵੀ ਕਹਿੰਦੇ ਉਹਨੇ ਕਰਾਇਆ।
ਉਹਦੀ ਤਾਂ ਤੈਨੂੰ ਮੈਂ ਗੱਲ ਦੱਸਦਾ।
ਉਹ ਫਿਰ ਮਦਦ ਕਰਨ ਵਗ ਗਿਆ ਜਦੋਂ ਦੇਖਣ ਵਗ ਗਿਆ ਤੇਰਾ ਮਾਮਾ।
ਨਹੀਂ ਨਹੀਂ ਨਹੀਂ, ਉਹ ਮੇਰੀ ਕਾਹਨੂੰ ਮਦਦ ਕਰਨ ਵਾਸਤੇ ਕਰੀ? ਉਹਨੂੰ ਪਹਿਲਾਂ ਤੈਨੂੰ ਪਤਾ ਉਹ ਖਾਂਦਾ ਪੀਂਦਾ ਹੈ। ਹਾਂ, ਪਹਿਲੇ ਦਿਨ ਤੋਂ ਹੀ ਖਾਂਦਾ ਪੀਂਦਾ ਹੈ।
ਹਾਂ, ਦਾਰੂ ਪਹਿਲਾਂ ਪੀਂਦਾ ਗਾ।
ਹਾਂ, ਤੇ ਉਹ ਕਿਤੋਂ ਬਈ ਉਹ ਹਰਿਆਣੇ ਚੋਂ ਲੈ ਆਇਆ ਦਾਰੂ। ਉਹ ਉਹਦੇ ਕਿਤੇ ਉਹਦੀ ਚੋਰੀ ਵਿਚਾਰੀ ਕਰਕੇ ਲੋਕਾਂ ਨੇ ਪਤਾ ਲੱਗ ਗਿਆ ਸੀਗਾ। ਤੇ ਉਹ ਜਦੋਂ ਇੱਥੇ ਆਇਆ, ਇੱਥੇ 2 ਦਿਨ ਪਹਿਲਾਂ ਹੀ ਪਤਾ ਸੀਗਾ ਲੋਕਾਂ ਨੂੰ ਤਾਂ ਵੀ ਐਂ ਕਰਕੇ ਉਧਰ ਲਿਆ ਕੇ ਚੀਜ਼ਾਂ ਇੱਧਰ ਵੇਚਦਾ, ਭੁੱਕੀ ਲਿਆਉਂਦਾ, ਕੀ ਕਰਦਾ ਪਤਾ ਉਹ ਫਿਰ ਉਹਦੇ ਉਹਨੂੰ ਵੀ ਨਾਲ ਹੀ ਚੱਕ ਲਿਆ ਸੀ।
ਹਾਂ ਹਾਂ ਹਾਂ। ਉਹ ਆਪਣੇ ਜਦੋਂ ਆਪਣੇ ਜਦੋਂ ਘਰੇ ਆ ਗਿਆ, ਉਹਦੇ ਮਗਰੀ ਪੁਲਿਸ ਆ ਗਈ।
ਮਗਰੀ ਪੁਲਿਸ ਆ ਗਈ ਸੀ।
ਮਗਰੀ ਪੁਲਿਸ ਆ ਗਈ ਸੀ।
ਮੇਰੇ ਨਾਲ ਤਾਂ ਐਡੀ ਲੜਾਈ ਦਾ ਕੋਈ ਗੱਲ ਨਹੀਂ ਸੀ।
ਆਟੇ ਨਾਲ ਪਲੇਥਣ ਲੱਗ ਗਿਆ।
ਆਟੇ ਨਾਲ ਪਲੇਥਣ ਐਂ ਲੱਗ ਗਿਆ, ਜਦੋਂ ਉਹਨੂੰ ਫੜਨ ਵਾਸਤੇ ਆਏ ਸੀ, ਉਹ ਉਧਰੋਂ ਭੱਜਿਆ, ਜਦੋਂ ਉਹ ਭੱਜ ਕੇ ਆਪਣੇ ਘਰੇ ਵੜਿਆ ਤੇ ਉਸੇ ਟਾਈਮ ਪੁਲਿਸ ਦਾ ਆਉਣਾ ਹੋ ਗਿਆ, ਉੱਥੇ ਹੀ ਮੈਂ ਖੜਾ ਸੀ।
ਫਿਰ ਦੋਨਾਂ ਨੂੰ ਲੈ ਗਏ ਬਸ, ਲੋਕਾਂ ਨੂੰ ਆਇਆ ਹੋ ਗਿਆ।
ਫਿਰ ਉਹ ਕਹਿੰਦੇ ਵੀ ਤੂੰ ਨਾਲ ਮਿਲਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਕੀ ਗੱਲ, ਤੁਹਾਨੂੰ ਜੰਗ ਮਲੰਗ ਵਰਗਿਆਂ ਨੇ ਮੈਂ ਕਿਹਾ ਭੇਜਿਆ ਹੋਊ, ਉਹਨਾਂ ਨੇ ਮੈਂ ਕਿਹਾ ਵੀ ਉਹ ਕੀਤਾ ਹੋਊਗਾ ਹਨਾ। ਮੈਂ ਐਂ ਸਮਝ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਉਦੋਂ ਤਾਂ, ਬਸ ਲੜਾਈ ਜਿਹੀ ਹੋ ਕੇ ਐਂ ਗੱਲ।
ਸਹੀ ਗੱਲ ਹੈ ਫਿਰ ਨਾਨੀ, ਜੇ ਮਾਮੇ ਦਾ ਕਸੂਰ ਹੁੰਦਾ ਫਿਰ 2 ਦਿਨਾਂ 'ਚ ਛੱਡਦੇ ਥੋੜੀ ਸੀਗੇ।
ਹਾਂ ਹਾਂ ਹਾਂ।
ਫਿਰ ਤਾਂ ਉਹ ਛੱਡਦੇ ਨਹੀਂ ਸੀਗੇ, ਫਿਰ ਤਾਂ ਫੜੀ ਰੱਖਦੇ ਉਹ।
ਨਾਲੇ ਪੁੱਤ, ਗੱਲ ਕਿਹੜਾ ਲੁਕੀ ਰਹਿੰਦੀ ਹੁੰਦੀ ਆ, ਗੱਲ ਦਾ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ ਹੈ।
ਤਾਂ ਹੀ ਤਾਂ ਕਹਿਣਾ ਵੀ ਗੱਲ ਪੁਲਿਸ ਵਾਲੇ ਤਾਂ ਜਮਾ ਹੀ ਨਹੀਂ, ਪੁਲਿਸ ਵਾਲੇ ਤਾਂ ਨਹੀਂ ਛੱਡਦੇ, ਪੁਲਿਸ ਵਾਲੇ ਤਾਂ ਕਹਿੰਦੇ ਕਾਨੂੰਨ ਦੇ ਹੱਥ ਸਭ ਤੋਂ ਲੰਬੇ ਹੁੰਦੇ, ਨਾਲ ਦੀ ਨਾਲ ਫੜ ਲੈਂਦਾ ਚਾਹੇ ਕਾਨੂੰਨ।
ਜੇ ਕੋਈ ਮੇਰੇ ਭਾਈ 'ਚ ਕਸੂਰ ਹੁੰਦਾ ਫੇਰ ਨਹੀਂ ਤੀ ਆਉਂਦਾ, ਫੇਰ ਤਾਂ ਜੇਲ੍ਹ 'ਚ ਹੀ ਰਹਿੰਦਾ।
ਓਹੋ। ਫਿਰ ਤਾਂ ਇੱਥੇ ਆਉਣ ਦੀ ਉਹ ਨਹੀਂ ਕਰਦੇ ਸੀ ਅਗਲੇ, ਨਾ ਛੱਡਦੇ, ਨਾ ਮੇਰੀ ਸੇਵਾ ਕਰਦੇ ਸੀ।
ਬਾਕੀ ਮੇਰੇ ਭਾਈ ਦੇ ਮੈਨੂੰ ਪਤਾ ਹੈ ਵੀ ਕਿੱਡੀ ਚੱਲਤ ਹੈ।
ਜੇ ਮੇਰੀ ਬਣੀ ਹੋਈ, ਜੇ ਮੇਰੀ ਉੱਥੇ ਬਣੀ ਹੋਈ ਸੀ ਸਾਰਿਆਂ 'ਚ, ਤਾਂ ਮੈਂ ਆਪ ਉਹਨਾਂ ਨਾਲ ਕਰਕੇ ਗੱਲਬਾਤ ਤੇ ਸਾਂਢਾ ਗਾਂਢਾ ਕਰਕੇ, ਚੱਲ ਮੇਰਾ ਕੀ ਗਿਆ, 50,000 ਰੁਪਏ ਲੱਗ ਗਿਆ, ਆਪਾਂ ਤਾਂ ਪਾਸੇ ਹੋ ਕੇ ਆਰਾਮ ਨਾਲ ਬੈਠ ਗਏ।
ਜਾਂਦੀ ਆ,
ਇਹਦਾ ਪੱਤਾ ਨਹੀਂ ਖੜਕਿਆਗਾ।
ਹਾਂ, ਮਾਂ ਪਤਾ ਹੈ ਮੇਰੇ ਭਾਈ ਦਾ ਨਾਂ ਚੱਲਦਾ ਹੈ। ਹੁਣ ਜੇ ਮੈਂ ਆਟੋ ਤੇ ਆਉਣੀ ਹੈ ਘਰੇ, ਜੇ ਮੈਂ ਕਹਿੰਦਾ ਵੀ ਭਾਈ ਮੈਂ ਮੇਰੇ ਭਾਈ ਦੇ ਜਾਣਾ ਕਿੱਕਰ ਸਿੰਘ ਦੇ, ਬਿਨਾਂ ਕਿਰਾਏ ਤੋਂ ਛੱਡ ਕੇ ਆਉਂਦੀ।
ਹਾਂ, ਪਤਾ ਹੀ ਹੈ, ਸਾਰੇ ਜਾਣਦੇ ਆ।
ਚੱਲਦੀ ਹੈ ਮੇਰੇ ਭਾਈ ਦੀ।
ਇਹ ਤਾਂ ਮੈਂ ਤੈਨੂੰ ਗੱਲ ਦੱਸਦਾ ਭੈਣੇ ਵੀ ਤੂੰ ਐ ਦੇਖ ਲੈ, ਜਦੋਂ ਆਪਣੇ ਟੂਰਨਾਮੈਂਟ ਹੁੰਦਾ ਸੀ ਪਿੰਡ, ਮੈਂ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਸੀ।
ਹਾਂ।
ਹੁੰਦਾ ਸੀਗਾ, ਹਾਂ।
ਤੇ ਤੁਸੀਂ ਐਂ ਦੇਖ ਲਓ ਵੀ ਜਦੋਂ ਪਰਲੇ ਪਾਸੇ ਗਰਾਊਂਡ ਬਣਾਉਂਦੇ ਸੀ ਤੇ ਉਦੋਂ ਕਈ ਲੋਕ ਇਹ ਕਹਿਣ ਲੱਗੇ ਸੀ ਵੀ ਗਰਾਊਂਡ ਬਣਾਉਣਾ ਨਹੀਂ ਉੱਥੇ।
ਹਾਂ।
ਤੇ ਉਦੋਂ ਮੂਹਰੇ ਕੌਣ ਲੱਗਿਆ? ਮੈਂ ਲੱਗਿਆ। ਮੈਂ ਕਿਹਾ ਨਹੀਂ, ਜਦੋਂ ਗਰਾਊਂਡ ਬਣੂਗਾ ਤਾਂ ਜਵਾਕ ਖੇਡਣਗੇ ਇੱਥੇ, ਫੇਰ ਹੀ ਨਾਂ ਬਣੂ ਪਿੰਡ ਦਾ।
ਕਿੰਨੇ ਬੰਦੇ ਕੁੱਟੇ ਸੀ ਮੇਰੇ ਭਾਈ ਨੇ ਜਿਹੜੇ
ਉਦੋਂ ਵੀ ਮਾਮਾ ਪਰਚਾ ਹੋਇਆ ਸੀ ਤੇਰੇ ਤੇ ਹਨਾ?
ਪਰਚੇ ਤਾਂ ਪੁੱਤ ਹੁੰਦੇ ਜਾਂਦੇ ਰਹਿੰਦੇ ਨੇ ਬੰਦਿਆਂ ਤੇ, ਪਰਚੇ ਤਾਂ ਪੈਂਦੇ ਹੀ ਹੁੰਦੇ ਨੇ, ਇਹ 'ਚ ਕਿੱਡੀ ਗੱਲ ਹੈ, ਪਰਚੇ ਪੁਰਚੇ ਦਾ ਕੋਈ ਉਹ
ਜੇ ਪੁੱਤ ਮੇਰੀ ਗੱਲ, ਕਿਸੇ ਬੰਦੇ 'ਚ ਕਦਰ ਹੋ, ਕੋਈ ਕਰਤੂਤ ਹੋ, ਉਸੇ ਤੇ ਹੀ ਪਰਚੇ ਆ। ਫੋਕੇ ਖੁੰਡੇ ਖੜਕਾਉਣ ਵਾਲੇ ਕੀ ਕਰ ਲੈਣਗੇ ਹਨਾ?
ਮੈਂ ਤੈਨੂੰ
ਮਾਂ ਖੁੰਡੇ ਖੜਕਾ ਕੇ ਮੁੜ ਜਾਂਦੇ ਨੇ। ਹਾਂ।
ਚੱਲ।
ਭੈਣੇ, ਕਿਉਂ ਵਾਰ-ਵਾਰ ਚੁੱਭਵੀਆਂ ਗੱਲਾਂ ਕਰਦੀ
ਮੇਰੀ ਗੱਲ ਸੁਣ ਲੈ, ਹੁਣ ਤੇਰੇ ਇਕੱਲੇ ਭਾਈ ਕੋਲੇ ਖੁੰਡਾ ਨਹੀਂ ਹੈਗਾ ਭਾਬੀ, ਹਰੇਕ ਕੋਲੇ ਖੁੰਡਾ ਹੋਣਾ, ਉਹ ਖੁੰਡਾ ਉਹਦੇ ਕੋਲੇ ਹੁੰਦਾ।
ਮੇਰੀ
ਗੱਲ
ਚੱਲ ਮਾਂ, ਹੁਣ ਤੂੰ ਐਵੇਂ ਤੇ ਲੜਨਾ ਪਈ।
ਉਹ ਲੜਦੇ ਨਹੀਂ।
ਮੇਰੀ ਗੱਲ ਸੁਣ, ਤੂੰ ਚੱਲ ਸਮਾਨ ਪੈਕ ਕਰ, ਚੱਲੀਏ, ਮੇਰਾ ਨਾ ਘਰੇ ਔਖਾ ਹੋਇਆ।
ਦੇਖ ਦੇਖ ਵੀ।
ਤੈਨੂੰ ਬਾਹਲੀ ਕਾਹਲੀ ਹੋ ਗਈ ਹੁਣ ਜਾਣ ਦੀ, ਬੈਠ।
ਕੋਈ ਨਹੀਂ ਬਾਬੂ ਜੀ, ਰੋਟੀ ਪਾਣੀ ਬਣਾਉਣੇ ਪੁੱਤ।
ਮੈਂ ਤੈਨੂੰ ਐ ਕਹਿੰਦਾ ਸੀ, ਇਹਨੇ ਤਾਂ ਹੁਣ ਖੁੰਡਾ ਲੈ ਕੇ ਆਉਂਦਾ, ਆਪਣੇ ਬਾਪੂ ਕੋਲੇ ਖੁੰਡਾ ਹੁੰਦਾ ਸੀ ਨਾ ਅੱਜ।
ਹਾਂ, ਕਿੱਡਾ ਖੁੰਡਾ।
ਮੈਂ ਕਿੱਡਾ ਖੁੰਡਾ ਰੱਖ ਕੇ ਦਰਵਾਜ਼ੇ 'ਚ ਬੈਠਾ ਹੁੰਦਾ ਸੀ ਬਾਪੂ।
ਹਾਂ, ਉਹ ਫਿਰ ਮੈਂ, ਹਾਂ, ਫਿਰ ਮੈਂ ਰਖਾਤਾ ਸੀ ਬਾਪੂ ਤੋਂ ਖੁੰਡਾ, ਮੈਂ ਬਾਪੂ ਸਾਂਭਦੇ, ਖੁੰਡੇ ਵਾਲੇ ਬੰਦੇ ਤੋਂ ਕੋਈ ਨਹੀਂ ਕੁਝ ਸਮਝਦਾ ਹੁੰਦਾ।
ਹਾਂ।
ਫਿਰ ਬਾਪੂ ਨੇ ਅੰਦਰ ਸਾਂਭਤਾ ਸੀ।
ਤੇ ਤੈਨੂੰ ਇੱਕ ਗੱਲ ਹੋਰ ਦੱਸਾਂ, ਤੇ ਮੇਰੇ ਦਾਦੇ ਨੇ, ਬੇਬੇ ਮੈਨੂੰ ਤੇਰਾ ਉਦੋਂ ਵਿਆਹ ਹੋਇਆ ਸੀ, ਉਹ ਜਦੋਂ ਕਹਿੰਦੇ ਹੁੰਦੇ ਸੀ ਵੀ ਉਹ ਦਾਦੇ ਨੇ ਬੰਦੂਕ ਲਿਆਂਦੀ ਸੀ ਤੇ ਵਿਆਹ 'ਚ ਚਲਾਈ ਸੀ।
ਪਹਿਲੀ ਵਾਰ ਆਪਣੇ ਸੀਗੀ।
ਪਹਿਲੀ ਵਾਰ ਪਿੰਡ 'ਚ ਆਪਣੇ ਆਈ ਸੀ ਹਾਂ, ਤੂੰ ਐ ਹਿਸਾਬ ਲਾ ਲੈ, ਇੱਥੋਂ ਖੁੰਡਿਆਂ ਨਾਲ ਆਪਾਂ ਨੂੰ ਕਾਹਦਾ ਡਰ।
ਆਈ ਸੀਗੀ। ਪਹਿਲੀ ਵਾਰ ਹੀ ਇਹਦੇ ਦਾਦੇ ਨੇ ਆ ਫਾਇਰ ਫੂਰ ਜਿਹਾ ਕਰਿਆ ਸੀਗਾ।
ਹਾਂ, ਉਦੋਂ ਜਦੋਂ ਪਹਿਲੀ ਵਾਰੀ ਫਾਇਰ ਕਰਤਾ ਪਿੰਡ ਦੇ ਵਿੱਚ ਤੇ ਗੱਲ ਉੱਡ ਗਈ ਪੂਰੇ ਪਿੰਡ ਦੇ ਵਿੱਚ ਵੀ ਐਂ ਕਰਕੇ ਵੀ ਮਹਿਲਾਂ ਨੇ ਤਾਂ ਭਾਈ ਉਹ ਲਿਆਂਦਾ, ਕੀ ਕਹਿੰਦੇ ਹੁੰਦੇ ਕਿ ਆਹ ਬੰਦੂਕ ਲਿਆਂਦੀ, ਬੰਦੂਕ ਲਿਆਂਦੀ, ਤੇ ਇਹਦੇ 'ਚ ਤਾਂ ਐਂ ਹੋ ਗਿਆ। ਜਦੋਂ ਗੋਲੀ ਚੱਲੀ ਤਾਂ ਸਾਰੇ ਜਿੰਨੇ ਮਤਲਬ ਕਿ ਉਹ ਸੀਗੇ, ਸਾਰੇ ਲੋਕ ਦੂਰ ਦੂਰ ਭੱਜ ਗਏ ਵੀ ਕੀ ਬਣ ਗਿਆ, ਬੰਬ ਚੱਲ ਗਿਆ।
ਹੋਰ? ਲੋਕ ਡਰ ਗਏ।
ਐਂ ਡਰ ਗਏ ਸੀ।
ਹਾਂ।
ਦੇਖਿਆ ਹੀ ਨਹੀਂ ਸੀ ਪਿੰਡ 'ਚ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਬੰਦੂਕ ਕਿਵੇਂ ਬੰਦੂਕ ਹੁੰਦੀ ਆ, ਕਿਵੇਂ ਚੱਲਦੀ ਹੈ।
ਆ ਹੁਣ ਆ ਹੁਣ ਘਰ ਘਰ ਪੰਗਾਂਗਾ ਪਿਸਤੌਲ ਪਏ ਆ, ਘਰ ਘਰ ਰਫਲਾਂ ਪੰਗਾਂਗਾ, ਉਹਦਾ ਕੌਣ ਜਾਣਦਾ ਸੀ।
ਰੋਜ਼ ਕਤਲ ਹੋਈ
ਲਾਡੀ ਪੁੱਤ, ਬੈਠ ਤੂੰ, ਮੈਂ ਰੋਟੀ ਰੋਟੀ ਬਣਾਉਣੀ ਆ, ਰੋਟੀ ਪਾਣੀ ਖਾ ਕੇ ਫੇਰ ਜਾਈਂ।
ਨਾ ਨਾ ਮਾਮੀ, ਤੂੰ ਮੈਂ ਰੋਟੀ ਦੀ ਖੇਚਲ ਨਾ ਕਰ, ਬਸ ਮੈਂ ਜਾਣਾ ਹੀ ਹੈ ਘਰੇ।
ਓਹੋ, ਖੇਚਲਾ ਕਾਹਦੀ ਆ?
ਉਹ ਨਹੀਂ, ਮੈਂ ਨਾ ਕਿਸੇ ਨੂੰ ਟਾਈਮ ਦੇ ਬੈਠਾ ਸੀ, ਮੈਂ ਜਾ ਕੇ ਥੋੜਾ ਜਿਹਾ ਕੰਮ ਕਰਨਾ ਸੀ।
ਹੋਰ ਮੈਂ ਕਿਹਾ ਮੁੰਡੇ ਨੂੰ ਪੁੱਤ ਬਿਜਲੀ ਗੇੜਾ ਮਾਰਦੀ ਨਾ ਤੇਰੇ ਮਾਮੇ ਦਾ ਪਤਾ, ਨਾਲ ਐ ਹੋ ਜਾਂਦਾ ਕਿ ਖਬਰ ਇਹਨੂੰ ਤਾਂ ਕੋਈ ਸਿਆਣ ਦੇ ਨਹੀਂ ਪੁੱਤ ਓਏ ਨੇ ਘਰੋਂ ਕੱਢ ਰੱਖੀ ਐ ਬਾਹਰ ਨੂੰ, ਤਾਂ ਐ ਹੋ ਗਿਆ ਪੁੱਛਣ ਲੱਗ ਗਿਆ ਮਾਂ।
ਚੱਲ ਕੋਈ ਨੀ
ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਐਂ ਕਰ, ਨਾਲੇ ਤਾਂ ਇਧਰੋਂ ਭੈਣ ਦਾ ਪਰਸ ਚੱਕ ਲੈ, ਨਾਲੇ ਅਲਮਾਰੀ ਦੇ ਵਿੱਚ ਨਾ ਉੱਥੇ 2000 ਰੁਪਇਆ ਪਿਆ, ਉਹ ਦੇ ਭੈਣ ਨੂੰ।
ਚੱਲ ਕੋਈ
ਕੁਛ ਨਹੀਂ ਚਾਹੀਦਾ ਮੈਨੂੰ।
ਕਿਉਂ ਨਹੀਂ ਕੁਛ ਚਾਹੀਦਾ?
ਨਾ, ਨਾ, ਵੀਰੇ, ਮੌਕਾ ਇਹਦਾ ਹੱਥ ਸਾਂਭਿਆ ਕਰ ਸੀ।
ਮੇਰੀ ਨਾ ਮੇਰੀ ਗੱਲ ਸੁਣ ਲਾ, ਜਿੰਨਾ ਟਾਈਮ ਇੱਥੇ ਮੈਂ ਬੈਠਾ, ਬੇਬੇ ਬੈਠੀ ਆ, ਤੇ ਉਦੋਂ ਬਾਅਦ ਵੀ ਐ ਨਹੀਂ ਹੈਗਾ ਵੀ ਤੇਰਾ ਘਰ 'ਚ ਕੋਈ ਉਹ ਨਹੀਂ ਹੈਗਾ, ਆਉਣ ਜਾਣ ਨਹੀਂ ਹੈਗਾ, ਠੀਕ ਹੈ ਨਾ?
ਚੱਲ ਵੀਰੇ, ਮੈਂ
ਨਾਲੇ ਇਹ ਤਾਂ ਮੈਂ, ਮੇਰੀ ਗੱਲ ਸੁਣ, ਇਹ ਤਾਂ ਮੈਂ ਆਪਦੇ ਭਾਣਜੇ ਨੂੰ ਦੇ ਰਿਹਾ।
ਚੱਲ
ਦੇਖ ਲੈ ਪੁੱਤ, ਦੇਖ ਲੈ ਲਾਡੀ, ਮੇਰਾ ਨੀ ਨਾਂ ਲੱਤਾਗਾ, ਅਖੇ ਮੈਂ ਬੈਠਾ ਤੇ ਬੇਬੇ ਬੈਠੀ ਆ।
ਤੂੰ ਤਾਂ ਜਿਹੜਾ ਉਹ ਤੂੰ ਵੀ ਤਾਂ ਬੈਠੀ।
ਮੈਂ ਕਿਹੜਾ ਘਰ ਚੋਂ ਬਾਹਰ ਆ?
ਮਾਮੀ, ਤੂੰ ਵੀ ਤਾਂ ਬੈਠੀ ਐ, ਤੂੰ ਕਿਹੜਾ ਖੜੀ ਐ? ਐਂ ਕੀ ਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਤੇ ਨਹੀਂ ਗੁੱਸਾ ਕਰਦੇ।
ਐਂ ਕਰ ਲੈਂਦੀ ਤਾਂ ਗੁੱਸਾ ਹੀ ਮਾਂ ਨੂੰ ਦੱਸ ਦਿੰਦੀ, ਬਸ ਇੰਨੀ ਕੁ ਗੱਲ।
ਕੋਈ ਗੱਲ ਨਹੀਂ ਨਾਨੀ, ਤੂੰ ਵੀ ਛੱਡ ਦਿਆ ਕਰ ਗੱਲਾਂ, ਬਸ ਹੁਣ ਆਰਾਮ ਕਰਿਆ ਕਰ।
ਨਾ ਨਾ, ਆਰਾਮ ਹੀ ਆ ਪੁੱਤ ਆਪਣਾ ਤਾਂ, ਆਪਾਂ ਤਾਂ ਦੋ ਰੋਟੀਆਂ ਦੇ ਭਾਈ ਵਾਲਾ।
ਲਿਆ ਕੇ ਦੇ ਨਾ ਚੱਕ ਕੇ।
ਮੇਰੀ ਗੱਲ ਸੁਣ, ਮੈਂ ਤਾਂ ਹੁਣ ਵਗ ਜੂਗੀ ਬਸ ਆਦਾ ਤਰਸ ਦੇ ਹੀ ਰਜਾਈ ਚ ਵੜ ਜਾ ਕਰ।
ਹਾਂ, ਅੰਦਰੋਂ। ਆਹਾ।
ਨਾ ਨਾ, ਕੋਈ ਨਹੀਂ ਭਾਈ।
ਹਾਂ, ਕੋਈ ਚਾਹ ਪਾਣੀ ਦੀ ਲੋੜ ਆ ਵੀਰੇ ਨੂੰ ਕਹਿ ਦਿਆ ਕਰ, ਫੜਾ ਦਿਆ ਕਰ।
ਨਾਲੇ ਮਾਂ, ਉਹ ਆਪਣਾ ਜਿਹੜਾ ਐਮਸੀ ਨੀਗਾ, ਉਹ ਆਇਆ ਸੀ, ਉਹਦਾ ਮੁੰਡਾ ਆਇਆ ਸੀ ਤੇ ਐਮਸੀ ਆਇਆ ਸੀ, ਤੇ ਉਹਨਾਂ ਨੇ ਕਾਰਡ ਦੇ ਕੇ ਗਏ ਆ।
ਹਾਂ,
ਅੱਜ ਰਾਤ ਨੂੰ ਜਾਗੋ ਆ, ਉੱਥੇ ਜਾਣਾ। ਮੈਂ ਤੈਨੂੰ ਤਾਂ ਕਾਹਲੀ ਕਰੀ ਜਾਂਦਾ।
ਅੱਛਾ।
ਅੱਛਾ ਅੱਛਾ, ਤੇ ਤੁਹਾਡੇ ਪਿੰਡ ਠੀਕ ਹੈ।
ਮੈਨੂੰ ਲੈ ਕੇ ਜਾਈ ਭਾਈ।
ਤਾਂ ਹੀ ਤਾਂ ਤੈਨੂੰ ਲੈਣ ਆਇਆ।
ਬਈ ਮੈਂ ਮਿਲਿਆ ਹੋਇਆ ਤੁਹਾਡੇ ਐਮਸੀ ਨੂੰ ਤਾਂ।
ਅੱਛਾ।
ਮੈਂ ਉਦੋਂ ਮੇਰੇ ਤੇ ਕਿਰਾ ਗੱਲ ਜੀ ਨਹੀਂ ਹੋ ਗਈ ਸੀ, ਥਾਣੇ 'ਚ ਗਿਆ ਸੀ ਆਪਣੇ ਨਾਲ।
ਹਾਂ।
ਐਮਸੀ ਹੈ ਨਾ ਬਠਿੰਡੇ, ਉਹ ਤਾਂ ਬੜਾ ਵਧੀਆ ਬੰਦਾ। ਅੱਛਾ, ਉਹਦੇ ਮੁੰਡੇ ਦਾ ਵਿਆਹ ਹੈਗਾ।
ਉਹਦੇ ਮੁੰਡੇ ਦਾ ਵਿਆਹ ਹੈਗਾ। ਉਹਨਾਂ ਨਾਲ
ਜਦੋਂ ਮਾਂ ਨੇ ਮੇਰਾ ਦਿਲ ਹਲਾਤਾ, ਕਿੱਕਰ ਨੂੰ ਪੁਲਿਸ ਲੈ ਗਿਆ, ਮੈਂ ਜਦੋਂ ਹੁਣ ਦਿਲ ਹੱਲਣਾ, ਤੈਨੂੰ ਪਤਾ ਭੈਣ ਦੀ। ਫਿਰ ਮੈਂ ਵੀ ਮੁੰਡੇ ਨੂੰ ਫੋਨ ਕਰਿਆ ਵੀਰੇ, ਮੈਂ ਕਿਹਾ ਪੁੱਤ ਤੇਰੇ ਮਾਮੇ ਨੂੰ ਪੁਲਿਸ ਲੈ ਗਈ। ਮੈਂ ਕਿਹਾ ਤੂੰ ਉਸੇ ਮੁੰਡੇ ਨਾਲ ਗੱਲ ਉਸੇ ਨਾਲ ਹੀ ਕਰੀ ਹੋਊ ਹਨਾ।
ਹਾਂ, ਉਸੇ ਨਾਲ ਹੀ ਕਰੀ ਸੀਗੀ। ਤੇ ਨਾਲੇ ਗੱਲ ਕੀ ਹੈ ਕਿ ਉਹਨਾਂ ਦਾ ਮਾਮੀ ਗਰੋਹ ਵਾਲਾ ਚੱਲੀ ਜਾਂਦਾ ਹੈ, ਹੈਂ, ਉਹਦਾ ਕਾਰਡ ਬਣਦੇ ਫਿਰਦੇ ਸੀਗੇ।
ਹਾਂ।
ਆਹ ਜਾਗੋ ਤੋਂ 2 ਦਿਨ ਪਹਿਲਾਂ ਜਿਹੜੀ ਉਹਨਾਂ ਕੋਲ ਗੱਡੀ ਸੀ ਨਿੱਕੀ, ਉਹ ਤਾਂ ਚਾਰ ਪੰਜ ਗੱਡੀਆਂ ਨੇ, ਉਹ ਨਿੱਕੀ ਗੱਡੀ ਆਪਣੇ ਇੱਥੇ ਹਾਜੀਤਨ ਚੌਂਕ 'ਚ ਹੀ ਪਲਟ ਗਈ।
ਹਾਂ।
ਦੋ ਤਿੰਨ ਗੇੜੇ ਖਾ ਗਈ ਉਹ।
ਉਹ ਤੁਹਾਡੀ
ਉਹ ਤੁਹਾਡੀ।
ਜਾਨ ਮਾਲ ਦਾ ਤਾਂ ਬਚਾਅ ਹੋ ਗਿਆ, ਪਰ ਮੈਂ ਤੈਨੂੰ ਤਾਂ ਕਹਿਣਾ ਵੀ ਉਹਨਾਂ ਨੇ ਕਿਹਾ ਵੀ ਕਹਿੰਦੇ ਭਾਈ ਬਾਰ-ਬਾਰ ਹੁਣ ਅਸੀਂ ਘਰੋਂ ਬਾਹਰ ਨੀ ਨਿਕਲਦੇ ਵੀ ਸਾਡੇ ਤੇ ਵੀ ਗਰੋਹ ਚੱਲਦਾ ਹਨਾ, ਵੀ ਕੋਈ ਐਵੇਂ ਅਣਹੋਣੀ ਹੋ ਜੇ, ਠੀਕ ਹੈ, ਵੀ ਜਿੰਨਾਂ ਨੂੰ ਕਹਿਤਾ ਕਹਿਤਾ, ਬਸ ਤੁਸੀਂ ਆ ਜਾਓ।
ਹਾਂ, ਦੇ ਲੈਣਾ ਵੀ ਕਿੱਡੀ ਕਿੱਡੀ
ਕੋਈ ਗਰੋਹ ਚ
ਫਿਰ ਮੈਂ ਤਾਂ ਜ਼ਰੂਰ ਚੱਲਾਂਗੇ, ਮੈਂ ਤਾਂ ਜ਼ਰੂਰ ਚੱਲਾਂਗੇ।
ਗੱਲ ਹੈ। ਹਾਂ, ਨਹੀਂ ਜਾਣਾ ਤਾਂ ਚਾਹੀਦਾ
ਹਾਂ, ਇਹ ਹੁੰਦਾ ਗਾ ਕੋਈ ਵਿਆਹ ਚ ਲਾਗ ਫਾਗ ਹੁੰਦਾ ਪੁੱਤ,
ਜਦੋਂ ਮਤਲਬ ਕੋਈ ਬੰਦਾ ਇੰਨੇ ਮੋਹ ਪਿਆਰ ਨਾਲ ਕਹਿ ਕੇ ਜਾਵੇ, ਜਾਣਾ ਤਾਂ ਚਾਹੀਦਾ।
ਉਹ ਤਾਂ ਜ਼ਰੂਰੀ ਚਾਹੀਦਾ ਜਾਣਾ।
ਨਾਲੇ ਉਹਦੀ ਤਾਂ ਮਹੱਲੇ 'ਚ ਬਣੀ ਵਾਲੀ ਐ, ਉਹ ਤਾਂ ਬਣੀ ਹੈ।
ਮੈਂ ਤਾਂ ਕਹਿੰਦੀ ਤੇਰੇ ਮਾਮੇ ਨੂੰ ਨਾ ਲੈ ਚੱਲੀਏ ਨਾਲ ਹੀ।
ਹੈਂ, ਚੱਲ ਆਵਾਂ ਮੈਂ ਤਾਂ ਆਪ ਤੈਨੂੰ ਕਹਿਣਾ ਹੈ,
ਮਾਮੇ ਨੂੰ ਨਾ ਲੈ ਚੱਲੀਏ, ਮੈਂ ਤਾਂ ਜੀ ਨਹੀਂ ਕਰਦਾ। ਚੱਲ ਵੀਰੇ ਤੁਸੀਂ ਵਗ ਜਾਓ,
ਹੈ
ਨਾਲੇ ਮਾਮੇ ਦੀ ਜਾਣ ਪਛਾਣ ਵੀ ਬਹੁਤ ਆ, ਉੱਥੇ ਪਤਾ ਲੱਗ ਜੂਗਾ ਹੈਂ।
ਕੁਛ ਨਹੀਂ ਹੁੰਦਾ। ਹਾਂ।
ਮੈਂ ਕੀ ਕਰੂੰਗਾ ਹੁਣ, ਮੈਨੂੰ ਅਗਲਾ ਆਖੂਗਾ ਮੈਂ ਅਸੀਂ ਸੱਦਿਆ ਨਹੀਂਗਾ।
ਹਾਂ, ਜੇ ਘਰ ਕੂੜਾ ਆਇਆ ਹੁੰਦਾ ਚੱਲ ਫੇਰ ਵਗ ਜਾਂਦਾ।
ਕਾਹਨੂੰ, ਅਸੀਂ ਕਹਾਂਗੇ ਅਸੀਂ ਤਾਂ ਮਾਂ ਵੀ ਤੈਨੂੰ ਵੋਟ ਪਾਈ ਸੀ, ਸਾਡੇ ਨਾਲ ਆ ਗਿਆ।
ਮੈਂ ਕਿੱਕਰ ਸਿੰਘ ਦੀ ਭੈਣ ਆ, ਮੇਰੀ ਵੀ ਉੱਥੇ ਪੂਰੀ ਚੜਾਈ ਹੋ।
ਉੱਥੇ ਤਾਂ ਵੱਡੇ ਵੱਡੇ ਐਮਐਲਏ, ਮੰਤਰੀ ਸਾਰੇ ਆਉਣੇ, ਇਕੱਠ ਕਰਿਆ ਹੋਣੇ ਬਹੁਤ ਜ਼ਿਆਦਾ।
ਫਿਰ ਦੇਖ ਲਾਂਗੇ, ਚੱਲ ਵੜਾਂਗੇ।
ਦੇਖ ਲਈ ਵੀਰ ਬਣ ਕੇ ਬਾਗ ਜੀ ਕੁਛ।
ਹੈਂ?
ਹੋਰ।
ਫਿਰ ਚੱਲ ਵੜਾਂਗੇ। ਫਿਰ ਐਂ ਕਰਦਾ, ਮੇਰੀ ਗੱਲ ਸੁਣੋ, ਮੈਂ ਫਿਰ ਆਥਣੇ ਜੇ ਆਉਂਗਾ ਹੁਣ।
ਆਥਣੇ ਆ ਜੇ, ਜਾਗੋ ਤਾਂ 2 ਘੰਟੇ ਦਾ ਆਥਣ ਦਾ ਪ੍ਰੋਗਰਾਮ ਹੀ ਹੈ।
ਮੈਂ ਆਥਣੇ ਆਉਂਗਾ। ਗੱਲ ਪਤਾ ਕੀ ਹੈਗੀ, ਮੈਂ ਹੁਣ ਉੱਥੇ ਦਿਹਾੜੀ ਲਾ ਕੇ ਆਇਆ ਬੈਠਾ, ਹੁਣੀ ਆਇਆ ਹਜੇ ਖੇਤੋਂ ਮੈਂ, ਥੋੜਾ ਟਾਈਮ ਹੀ ਹੋਇਆ।
ਅੱਛਾ ਅੱਛਾ।
ਦਿਹਾੜੀ ਜੇ ਲਾ ਕੇ ਨਾ ਤੇ ਕੇਰਾ ਕਾ ਆਹ ਬਿਜਾਈ ਜੀ ਕਰ ਦਈਏ, ਮੈਂ ਕਿਹਾ ਫਿਰ ਹੌਲੀ ਹੌਲੀ ਫਿਰ ਉੱਥੋਂ ਮੁੜ ਕੇ ਜੇ ਗੇੜਾ ਨਾ ਨਾ ਮਾਰੀਏ ਮਗਰ ਕੰਮ ਨਹੀਂ ਕਰਦਾ।
ਨਾ, ਫੇਰ ਨਹੀਂ ਕੰਮ ਕਰਦਾ।
ਹੁਣ ਮੈਂ ਇੱਥੇ ਆ ਗਿਆ, ਮੈਨੂੰ ਪਤਾ ਉਹ ਬੈਠੇ ਹੋਣਗੇ, ਚਾਹ ਕਰ ਲਈ ਹੋ, ਆਰਾਮ ਨਾਲ ਮੰਜੇ ਤੇ ਪੈ ਗਏ ਹੋਣਗੇ। ਕਿੱਥੇ ਇਹਨਾਂ ਦੇ ਉੱਤੇ ਖੜਨਾ ਪੈਂਦਾ।
ਬਸ ਮਗਰੋਂ ਤਾਂ ਜਵਾਕਾਂ ਹੀ ਕਰਦੇ ਹੈਗੇ।
ਤੇ ਤਾਈ ਰੋਟੀ ਰੂਟੀ ਵਧੀਆ ਦਿੰਦੀ ਸੀ ਤੈਨੂੰ?
ਹਾਂ, ਰੋਟੀ ਰਾਟੀ ਤਾਂ ਵਧੀਆ ਦਿੰਦੀ ਸੀ, ਪਰ ਤੈਨੂੰ ਪਤਾ ਨਾ ਮਾਂ, ਉਹ ਨੂਨ ਮਿਰਚਾਂ ਵੱਧ ਪਾ ਦਿੰਦੀ ਹੈ ਸਬਜ਼ੀ, ਮੈਨੂੰ ਵਧੀਆ ਨਹੀਂ ਲੱਗਦੀਆਂ।
ਤੇ ਉਹੀ ਤੂੰ ਆ ਲੈ ਲੈ ਭੈਣਾ ਦੀ ਜਿਵੇਂ ਉਹੀ ਬਚਪਨ ਵਾਲੀਆਂ ਗੱਲਾਂ ਜਵਾਕਾਂ ਵਾਲੀਆਂ ਹਨਾ।
ਮੈਂ ਤਾਂ
ਬਾਈ ਇਹ ਤੂੰ ਐਂ ਦੇ ਲਾ ਵੀ ਕਿੰਨਾ ਮਲਾਈ ਨਾਲ ਰੋਟੀ ਖਾਂਦਾ, ਦੁੱਧ ਦੇ ਵਿੱਚ ਵੀ ਨੂਨ ਮਿਰਚਾਂ ਘੋਲ ਕੇ ਲਿਆ ਕੇ ਦਿੰਦੇ ਹਨਾ। ਤੇ ਹਾਂ, ਲੈ ਆ ਲੈ ਆ, ਆ ਜਾ। ਹੁਣ ਮੇਰੀ ਗੱਲ ਸੁਣ, ਪਹਿਲਾਂ ਤਾਂ ਮੈਂ ਤੈਨੂੰ ਐਂ ਕਹਿਣਾਗਾ, ਠੀਕ ਹੈ?
ਹਾਂ।
ਵੀ ਉਹ ਪੈਸੇ ਪਾਤੇ?
ਹਾਂ, ਪੈਸੇ ਪਾਤੇ ਮੈਂ 2000 ਰੁਪਏ।
2000 ਰੁਪਇਆ ਭਾਈ ਇਹ ਜਵਾਕ ਵਰਤ ਲੂਗਾ, ਠੀਕ ਹੈ? ਤੇ ਮੈਂ ਤਾਂ ਤੈਨੂੰ ਹਾਂ ਹੀ ਕਹਿੰਦਾ ਸੀ ਬਸ ਵੀ ਹੁਣ ਤੂੰ ਆਪਦੇ ਹਿਸਾਬ ਦੇ ਨਾਲ ਆਪਦਾ ਉਹ ਕਰ, ਤੇ ਜਦੋਂ ਕੱਪੜਾ ਲੀੜਾ ਲੈਣਾ ਹੋਇਆ, ਜਦੋਂ ਆਪਾਂ ਜਾਣਾਗਾ ਉੱਧਰ ਵਿਆਹ ਤੇ ਜਾਣਾਗਾ ਨਾ।
ਆਹੋ, ਉਦੋਂ ਤੈਨੂੰ ਬੁਲਾ ਲਾਂਗੇ ਫਿਰ।
ਤੈਨੂੰ ਅਸੀਂ, ਹਾਂ, ਕਿਉਂਕਿ ਹੁਣ ਜਵਾਕਾਂ ਦੇ ਵੀ ਗਰਮ ਲੀੜੇ ਕੱਪੜੇ ਲਿਆਉਣੇ ਹੈਗੇ। ਇਹ ਤਾਂ ਮੈਨੂੰ ਕਦੋਂ ਦੀ ਤੁੰਨੀ ਆਂਦੀ ਹੈ ਵੀ ਜਵਾਕਾਂ ਦੇ ਲੀੜੇ ਕੱਪੜੇ ਲਿਆਉਣੇ ਜਵਾਕਾਂ।
ਕੁੜੀਆਂ ਦੇ ਤਾਂ ਲਿਆ ਦੀ ਕੱਪੜੇ ਦਾ।
ਨਾ ਨਾ, ਸਾਰਿਆਂ ਦੇ ਲੈ ਕੇ ਆਏ, ਬੇਬੇ ਦੇ ਲੈ ਕੇ ਆਏ।
ਲਿਆ ਦੀ ਕੱਦਾ ਸੂਟ ਕੋਈ ਨਾ।
ਤੁਸੀਂ ਐ, ਤੂੰ ਐਂ ਕਰੀ, ਮੈਂ ਤੈਨੂੰ ਫੋਨ ਕਰੂੰਗਾ।
ਕੋਈ ਨਾ।
ਮੂਹਰੇ ਆ ਜੂਗੀ ਚੱਲ ਇਹ।
ਠੀਕ ਹੈ ਨਾ? ਮੂਹਰੇ ਆਜੂ, ਅਸੀਂ ਬਠਿੰਡੇ ਆਏ, ਤੂੰ ਤਾਂ ਬਠਿੰਡੇ ਹੀ ਹੈ। ਠੀਕ ਹੈ, ਅਸੀਂ ਬਠਿੰਡੇ ਆ ਜਾਂਗੇ।
ਹਾਂ।
ਉੱਥੇ ਆ ਜੀ ਤੇ ਆਪਾਂ ਸਾਰਾ ਲੈ ਆਵਾਂਗੇ ਜਿਹੜਾ ਕੁਛ ਲਿਆਉਣਾ।
ਠੀਕ ਹੈ।
ਕੋਈ ਆਦ ਮਨ ਪਸੰਦ ਦਾ ਲਿਆਈ ਸੋਹਣਾ ਸੂਟ।
ਕੋਈ ਨਾ ਮਾਂ, ਕੋਈ ਨਾ, ਮੈਂ ਕੋ ਤਾਂ ਬਥੇਰੀਆਂ ਅੱਜ ਕਾ ਹੁਣ ਆਸ ਮੈਂ ਤਾਂ ਤੇਰੀ ਨਾਨੀ ਨੇ ਸੂਟ ਮੈਂ ਪਾ ਤੜਕੇ ਦੀ ਪਾਈ ਬੈਠੀ ਹੈ, ਮੈਂ ਹੀ ਪਾ ਕੇ ਜਾਊਂਗੀ।
ਹੋਰ।
ਚੱਲ ਚੱਲੀਏ ਮਾਂ।
ਚੱਲ ਮੇਰੇ ਘਰ ਤੂੰ ਆ ਜਾਇਆ ਕਰ, ਤੂੰ ਤਾਂ ਜਮੀ ਆਉਣਾ ਜਾਣੋਂ ਰਹਿ ਗਿਆ ਮੇਰੇ ਤੋਂ।
ਹੋਰ ਚੰਗਾ ਭਾਈ।
ਬਸ ਮਾਮਾ, ਹੁਣ ਐਤਵਾਰ ਦੀ ਛੁੱਟੀ ਹੁੰਦੀ ਹੈ ਕਈ ਵਾਰੀ, ਐਤਵਾਰ ਨੂੰ ਬਸ ਘਰੇ ਪੈ ਕੇ ਕੱਢ ਦਿੰਦਾ ਟਾਈਮ। ਕਈ ਵਾਰੀ ਉਹ ਵੀ ਕੰਮ ਦੱਸ ਦਿੰਦੇ ਨੇ ਹੁਣ ਹੈ ਵੀ ਤੁਸੀਂ ਐਂ ਕਰੋ, ਆਹ ਫਾਈਲ ਲੈ ਜਾਓ ਘਰੇ, ਠੀਕ ਹੈ? ਆ ਹੁਣ ਕਈ ਵਾਰੀ ਪਤਾ ਪਹਿਲਾਂ ਤਾਂ ਐਂ ਹੁੰਦਾ।
ਉਹ ਸੱਚ ਮੇਰੀ ਗੱਲ ਸੁਣ, ਤੁਹਾਡੇ ਉਹ ਸਕੂਲ ਦਾ ਕੀ ਰੌਲਾ ਜਿਹਾ ਪੈ ਗਿਆ ਸੀ? ਵੱਡੇ ਸਕੂਲ ਦੇ ਵਿੱਚ ਟੀਚਰ ਦਾ ਹੋ ਗਿਆ ਸੀਗਾ ਤੇ ਸਸਪੈਂਡ ਕਰ ਕੀ ਹੋ ਗਿਆ ਸੀ?
ਸਸਪੈਂਡ ਉਹ ਤਾਂ ਐਂ ਸੀਗਾ, ਜਵਾਕ ਸੀਗਾ, ਜਵਾਕ ਪੜਦਾ ਨਹੀਂ ਸੀਗਾ ਤੇ ਜਵਾਕ ਨੂੰ ਕੁੱਟਿਆ। ਪਹਿਲਾਂ ਤਾਂ ਘਰ ਦੇ ਕਹਿ ਗਏ ਵੀ ਐ ਕਰਕੇ ਵੀ ਖਿੱਚ ਕੇ ਰੱਖਿਓ।
ਹਾਂ।
ਜਦੋਂ ਹੁਣ ਮਾਸਟਰ ਖਿੱਚ ਦਿੰਦੇ ਆ, ਫਿਰ ਉਦੋਂ ਬਾਅਦ 'ਚ ਦੂਜੇ ਲੋਟ ਹੋ ਜਾਂਦੇ ਨੇ। ਉਹਨਾਂ ਨੇ ਆ ਕੇ ਧਰਨਾ ਲਾ ਲਿਆ, ਜਵਾਕ ਦੇ ਕਿਤੇ ਨੀਲ ਨੂਲ ਪੈ ਗਿਆ।
ਅੱਛਾ।
ਤੇ ਧਰਨਾ ਲਾ ਲਿਆ ਕਿ ਹਾਂ ਹਾਂ ਵੀ ਸਾਡੇ ਜਵਾਕ ਨੂੰ ਕੁੱਟਿਆ, ਤੇ ਉਹ ਤਾਂ ਮਾਸਟਰ ਨੂੰ ਸਸਪੈਂਡ ਕਰਾ ਕੇ ਹੀ ਹਟਿਆ।
ਓਹੋ।
ਓਹੋ।
ਤੂੰ ਐ ਦੇਖ ਲੈ ਭੈਣੇ, ਸਾਡੇ ਜ਼ਮਾਨੇ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਬੇਬੇ, ਉਦੋਂ ਹਰਦਵਾਰੀ ਮਾਸਟਰ ਹੁੰਦਾ ਸੀ ਤੁੰਗ ਵਾਲੀ ਸਕੂਲ ਦੇ ਵਿੱਚ, ਹੈਂ।
ਕੁੱਟਣ ਦਾ ਵੀ ਨਹੀਂ ਰਿਹਾ।
ਤੂੰ ਇਹ ਦੇਖ ਲੈ, ਪੂਰੀ ਤੁੰਗ ਵਾਲੀ ਹਰਦਵਾਰੀ ਮਾਸਟਰ ਤੋਂ ਡਰਦੀ ਸੀ।
ਬਾਹਲਾ ਡਰਾਉਂਦਾ ਸੀ।
ਇੰਨਾ ਕੁੱਟਦਾ ਉਹ, ਇੰਨਾ ਕੁੱਟਦਾ। ਤੂੰ ਤਾਂ ਆਪ ਉੱਥੋਂ ਪੜ੍ਹੀ ਹੋਈ ਹੈ ਭੈਣੇ ਸੱਚ।
ਹੋਰ, ਮੈਂ ਤਾਂ ਚੌਥੀ ਚੋਂ ਹਟ ਗਈ।
ਹਾਂ।
ਜਿਹੜੀ ਪੜ੍ਹਿਆ ਹੋਈ ਮੇਰੇ ਮੁੰਡੇ ਕੋਲ ਨੰਬਰ ਬਣਾਏ ਨੇ, ਮੈਂ ਤਾਂ ਚੌਥੀ ਚੋਂ ਹਟ ਗਈ ਸੀ।
ਹਾਂ।
ਤੈਨੂੰ ਲਾਤਾ। ਮੈਂ ਤੇ ਨਾਲ ਜਾਂਦੀ ਹੁੰਦੀ, ਪੁੱਤ ਇਹ ਜਾਂਦਾ ਨਾ, ਨਾ ਮੈਂ ਤਾਂ ਦੀਦੀ ਨਾਲ ਜਾਊਂ, ਮੈਂ ਭੈਣ ਨਾਲ ਜਾਊਂ। ਫਿਰ ਮੈਂ ਐਡਾ ਤਾਂ ਕੱਸਾ ਹੁੰਦਾ ਤੇਰੇ ਮਾਮੇ ਦੇ।
ਹਾਂ।
ਹੈਂ, ਐਡੀ ਵੱਡੀ ਫੱਟੀ ਬੋਰੀ ਹੁੰਦੀ।
ਅੱਗੇ ਤਾਂ ਬਸ ਆਈਂ ਹੁੰਦਾ ਸੀ।
ਤੇਰਾ ਭਾਈ ਮੈਂ ਤੈਨੂੰ ਗੱਲ ਦੱਸਦਾ, ਹਰਦਵਾਰੀ ਨੇ ਮੇਰੇ ਮਾਰਿਆ ਲੱਪੜ ਤੇ ਮੈਂ ਡਿੱਗ ਪਿਆ ਥੱਲੇ। ਡਿੱਗ ਪਿਆ ਥੱਲੇ, ਜਦ ਤਿਲਕ ਗਿਆ ਤੇ ਨਾਲੇ ਤੇ ਮੇਰੇ ਕੱਪੜੇ ਲਿਬੜ ਗਏ ਨਾ, ਨਲਕੇ ਤੇ ਮੈਂ ਪਾਣੀ ਪੀ ਜਾਂਦਾ ਸੀਗਾ ਤੇ ਮੈਨੂੰ ਤੇ ਚੜ੍ਹ ਗਿਆ ਬੁਖਾਰ। ਜਦੋਂ ਮੈਂ ਘਰੇ ਗਿਆ ਜਾ ਕੇ ਤੇ ਘਰੇ ਆਇਆ ਇੱਥੇ, ਘਰੇ ਆ ਕੇ ਬਾਪੂ ਨੇ ਕੁੱਟਿਆ ਤੇ ਮੈਂ ਬੇਬੇ ਨਾਲ ਪਿਆ ਰਿਹਾ ਸਾਰਾ ਦਿਨ। ਹਾਂ ਬੇਬੇ, ਮੈਨੂੰ ਤਾਂ ਬੁਖਾਰ।
ਹੋਰ ਬਾਹਲਾ ਭੈੜਾ ਸੀ।
ਉਦੋਂ ਨਹੀਂ ਸੀ ਆਹ ਗੱਲਾਂ ਹੁੰਦੀਆਂ ਵੀ ਐਂ ਕਰਕੇ ਵੀ ਉਹ ਹਨਾ।
ਉਦੋਂ ਤਾਂ ਮਾਸਟਰ ਨੂੰ ਘਰ ਦੇ ਕਹਿੰਦੇ ਸੀ ਵੀ ਖਿੱਚ ਕਰਕੇ, ਮਾਸਟਰ ਖਿੱਚਦਾ ਸੀ ਤਾਂ ਘਰ ਦੇ ਕਹਿੰਦੇ ਸੀ ਚੱਲ ਵਧੀਆ ਗੱਲ ਹੈ।
ਉਦੋਂ ਤਾਂ ਘਰ ਦੇ ਸਮਾਂ ਦੀ ਉਲਟਾ ਜੇ ਮਾਸਟਰ ਬਾਰੇ ਸ਼ਿਕਾਇਤ ਲਾਉਂਦੇ ਤਾਂ ਘਰ ਦੇ ਹੋਰ ਕੁੱਟਦੇ ਸੀ।
ਘਰ ਦੇ ਕੁੱਟਦੇ ਸੀ। ਅੱਜ ਕੱਲ੍ਹ ਤਾਂ ਜੇ ਜਵਾਕ ਜਾ ਕੇ ਕਹਿ ਦੇਣਾ ਬੇਬੇ ਮੈਨੂੰ ਕੁੱਟਿਆ, ਤੇ ਨਾਲ ਜਾ ਕੇ ਖੜ ਜਾਂਦੇ ਆ।
ਨਾਲ ਖੜ ਜਾਂਦੇ ਆ।
ਉਹ ਮਾੜੀ ਗੱਲ ਹੈ ਫਿਰ, ਤਾਂ ਹੀ ਤਾਂ ਕਹਿੰਦੇ ਹੁਣ ਜਵਾਕ ਪੜ੍ਹਦੇ ਨਹੀਂ, ਨਸ਼ਿਆਂ 'ਚ ਪਈ ਜਾਂਦੇ ਆ।
ਨਸ਼ਿਆਂ 'ਚ ਪਈ ਜਾਂਦੇ, ਇਹੀ ਤਾਂ ਗੱਲ ਆ।
ਇਹ ਤਾਂ ਗੱਲ ਆ ਨਾ। ਚੱਲ ਕੋਈ ਗੱਲ ਨਹੀਂ।
ਚੱਲੀਏ।
ਹੋਰ ਚੱਲ ਭਾਈ।
ਜੀ ਆਉਂਦਿਆਂ ਨੂੰ ਨਾ।
ਮਜਬੂਰੀ ਹੈਗੀ ਮੇਰਾ।
ਹਾਂ।
ਠੀਕ ਹੈ ਮਾਮਾ।
ਨਾ ਕੋਈ ਗੱਲ ਨਹੀਂ, ਜਿਉਂਦਾ ਰਹਿ ਪੁੱਤਰਾ।
ਤੇ ਜਵਾਕ ਜੇ ਦਿੰਦੇ ਨਹੀਂਗੇ ਸਕੂਲ ਗਏ?
ਸਕੂਲ ਹੈ।
ਸਕੂਲ ਗਏ ਆ।
ਵੜਦੇ 4, 4:30।
ਉਹ ਤਾਂ ਨਾ ਕੋਈ ਬਾਹਲੀ ਹੈ ਹੀ ਨਹੀਂ ਸੀ ਰੌਲੇ ਵਾਲੇ ਗੌਲੇ ਵਾਲੀ ਗੱਲ, ਨਹੀਂ ਤੈਨੂੰ ਅਸੀਂ ਦੁਬਾਰੇ ਫੋਨ ਲਾ ਲੈਂਦੇ।
ਬਸ ਫਿਕਰ ਨਾ
ਇਹ ਤਾਂ ਘਰੇਲੂ ਜਿਹੀ ਗੱਲ।
ਭਰਾ ਹੈਗਾ ਸੀ।
ਆ ਜਾਓ।
ਘਰੇਲੂ ਜਿਹੀ ਗੱਲ ਸੀਗੀ।
ਇਹਦਾ ਭਰਾ ਸੀਗਾ, ਫਿਰ ਤੂੰ ਖੁੰਡਾ ਕਹਿੰਦੀ ਐ ਪਹਿਲੀ ਵਾਰ। ਭਰਾ ਆਪਣਾ ਤੈਨੂੰ ਪਤਾ ਹੀ ਹੈ ਨਾ। ਚੱਲ ਧਿਆਨ ਰੱਖੀਂ ਮਾੜਾ ਜਿਹਾ।
ਚੰਗਾ। ਕੋਈ।